ਪੰਜਾਬ ਦੇ ਇੱਕ ਐਥਲੀਟ ਨੇ ਕੀਤਾ ਹੈ ਤੇ ਪੰਜਾਬ ਦੇ ਵਿੱਚ ਵੱਡੀ ਤੋਂ ਵੱਡੀ ਹਸਤੀ ਤੋਂ ਲੈ ਕੇ, ਚਾਹੇ ਉਹ ਆਈਏਐਸ ਸੀਗੇ ਜਾਂ ਆਈਪੀਐਸ ਸੀਗੇ ਜਾਂ ਕਿ ਕੋਈ ਆਪੋਜੀਸ਼ਨ ਦੇ ਲੀਡਰ ਸੀਗੇ ਜਾਂ ਕਿ ਹੁਣ ਦੇ ਲੀਡਰ ਸੀ, ਹਰੇਕ ਬੰਦੇ ਨੇ ਇਹਨੂੰ ਐਪਰੀਸ਼ੀਏਟ ਕੀਤਾ। ਸਾਨੂੰ ਚਿੰਗਾਰੀ ਮਿਲੀ ਹੈ, ਚਿੰਗਾਰੀ ਤੋਂ ਤੁਸੀਂ ਕਿੱਦਾਂ ਅੱਗ ਬਣਾਉਣੀ ਹੈ, ਇਹ ਸਭ ਤੋਂ ਵੱਡੀ ਗੱਲ। ਕਹਿੰਦੇ ਹਰ ਬੰਦੇ ਦੇ ਅੰਦਰ ਵੀ ਕਸਤੂਰੀ ਹੁੰਦੀ ਹੈ, ਪਰ ਹਰ ਕੰਮ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਮੋਮਬੱਤੀ ਦੀ ਲੋਅ ਤੇ ਕੜਾਹੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸਾਰੇ ਇਹ ਕਹਿੰਦੇ ਸੀ ਗੁਰਿੰਦਰ ਬਹੁਤ ਦੇਰ ਦਾ ਰਿਕਾਰਡਾਂ ਦੇ ਆਲੇ ਦੁਆਲੇ ਆਲੇ ਦੁਆਲੇ ਆਲੇ ਦੁਆਲੇ ਭੱਜ ਰਿਹਾ ਆ, ਪਰ ਰਿਕਾਰਡ ਦਾ ਟਾਈਮ ਆਇਆ ਤੇ ਹੁਣ ਵਧੀਆ ਲੱਗ ਰਿਹਾ ਹੈ। ਪਹਿਲੇ ਇਹ ਕਹਿੰਦੇ ਸੀ ਕਿ ਨਾਰਥ ਇੰਡੀਅਨ ਸੌ ਮੀਟਰ ਨਹੀਂ ਕਰ ਸਕਦੇ ਤੇ ਗੁਰਿੰਦਰ ਨੇ ਹਮੇਸ਼ਾ ਇਹ ਕਿਹਾ ਕਿ ਪਹਿਲੇ ਤਾਂ ਮੈਂ ਇਹ ਮਿੱਥ ਤੋੜਨਾ। ਕਈ ਵਾਰੀ ਮੈਨੂੰ ਲੱਗਦਾ ਸੀ ਕਿ ਮੈਂ ਇੰਟਰਨੈਸ਼ਨਲ ਤੱਕ ਪਹੁੰਚਾ ਦੇਵਾਂ, ਬਸ ਮੇਰੀ ਇੰਨੀ ਜ਼ਿੰਮੇਵਾਰੀ ਹੈ। ਹੁਣ ਜਦੋਂ ਦਾ ਮੈਨੂੰ ਇਹ ਲੱਗਣ ਲੱਗਾ ਕਿ ਅਸੀਂ ਇੰਟਰਨੈਸ਼ਨਲ ਮੈਡਲ ਵੀ ਲੈ ਸਕਦੇ, ਉਹ ਤੋਂ ਆਉਣ ਵੀ ਲੱਗ ਪਿਆ। ਉਹ ਕਹਿੰਦੇ ਜਿੱਦਾਂ ਦੀ ਜਿਹਦੀ ਭਾਵਨਾ ਨਾ, ਹੁਣ ਮੈਨੂੰ ਇਦਾਂ ਲੱਗਣ ਲੱਗ ਪਿਆ ਉਹ ਹੋ ਸਕਦਾ। ਜਿੱਦਾਂ ਅਸੀਂ ਸੋਚਦੇ ਕਿ ਓਲੰਪਿਕ 'ਚ ਨਹੀਂ ਮੈਡਲ ਆ ਸਕਦਾ ਹਨਾ ਰੇਸ 'ਚ, ਹੁਣ ਮੈਨੂੰ ਯਕੀਨ ਹੋਣ ਲੱਗ ਪਿਆ ਕਿ ਓਲੰਪਿਕ 'ਚੋਂ ਵੀ ਅਸੀਂ ਮੈਡਲ ਲਵਾਂਗੇ। ਇਸ ਤੋਂ ਪਹਿਲੇ ਸਾਊਥ ਏਸ਼ੀਅਨ ਚੈਂਪੀਅਨਸ਼ਿਪ ਹੋਈ ਸੀ, ਉਹ 'ਚ ਸਿਲਵਰ ਮੈਡਲ ਸੀ। ਪੰਜ ਐਥਲੀਟ ਇੰਡੀਆ ਦੇ ਰਿਲੇ 'ਚ ਗਏ ਸੀ, ਪੰਜਾਂ 'ਚੋਂ ਤਿੰਨ ਸਾਡੇ ਸੀ ਇਸ ਗਰਾਊਂਡ ਦੇ। ਪਰ ਜੇ ਅੱਜ ਅਸੀਂ ਇਹਦਾ ਫਾਇਦਾ ਉਠਾ ਕੇ ਜੇ ਅਸੀਂ ਅੱਜ ਗਰਾਊਂਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲਿਜਾਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਤੇ ਤੁਹਾਡੀ ਆਉਣ ਵਾਲੀ ਪੀੜ੍ਹੀ ਕਾਮਯਾਬ ਹੋਊਗੀ, ਕਿਉਂਕਿ ਤੁਸੀਂ ਇੱਕ ਬੱਚੇ ਨੂੰ ਆਪਣੇ ਨੂੰ ਜਾਇਦਾਦ ਦੇ ਕੇ ਜਾ ਸਕਦੇ ਆ, ਪਰ ਜੇ ਉਹਨੂੰ ਤੁਸੀਂ ਚੰਗਾ ਜੀਨਸ ਨਹੀਂ ਦੇ ਕੇ ਜਾ ਸਕਦੇ ਨਾ, ਤੇ ਉਹ ਜਾਇਦਾਦ ਦਾ ਕੋਈ ਬੈਨੀਫਿਟ ਨਹੀਂ। ਪਰ ਜੇ ਤੁਸੀਂ ਇੱਕ ਵਧੀਆ ਜੀਨਸ ਦੇ ਕੇ ਜਾਂਦੇ ਆ ਤੇ ਜਾਇਦਾਦ ਤਾਂ ਆਪਣੇ ਆਪ ਬਣ ਜਾਂਦੀ ਹੈ। ਗੁਰਿੰਦਰ ਉਹਨਾਂ ਨੂੰ ਮੈਂ ਭੇਜਿਆ ਵੀ ਇਸੇ ਕਰਕੇ ਆ ਕਿ ਤੁਸੀਂ ਜਾਓ ਜਿੱਥੇ ਵਧੀਆ ਤੋਂ ਵਧੀਆ ਟ੍ਰੇਨਿੰਗ ਹੁੰਦੀ, ਕਿਉਂਕਿ ਅੱਜ ਉਹਨਾਂ ਨੂੰ ਯੂਰਪ ਵੀ ਲੈ ਕੇ ਜਾਂਦੇ, ਆਸਟ੍ਰੇਲੀਆ ਵੀ ਲੈ ਕੇ ਜਾਊਗੇ, ਹੋਰ ਵੀ ਕਿਤੇ ਜਾਊਗੇ। ਤੇ ਸਾਨੂੰ ਵੀ ਜੇ ਨਹੀਂ ਪਤਾ ਲੱਗੂਗਾ ਕਿ ਦੁਨੀਆ ਦੇ ਵਿੱਚ ਕਿਹੜੀ ਐਡਵਾਂਸ ਟ੍ਰੇਨਿੰਗ ਆ, ਕਿੱਦਾਂ ਆ, ਤੇ ਅਸੀਂ ਕਿਤੇ ਨਾ ਕਿਤੇ ਰੁਲ ਜਾਵਾਂਗੇ। ਭਗਵੰਤ ਮਾਨ ਜੀ ਨੇ ਟਵੀਟ ਕੀਤਾ ਹੋਵੇ, ਚਾਹੇ ਪਰਨੀਤ ਕੌਰ ਜੀ ਉਹਨਾਂ ਨੇ ਟਵੀਟ ਕੀਤਾ, ਜਾਂ ਇੰਡੀਆ ਦੇ ਸਪੋਰਟਸ ਮਿਨਿਸਟਰ ਨੇ ਵੀ ਆਪਣੇ ਅਕਾਊਂਟ ਤੋਂ ਪਾਇਆ, ਤੇ ਜਾਂ ਉੱਥੇ ਬੰਬੇ ਉਤਰਦੇ ਹੀ ਜਿਹੜੇ ਮਿਨੋਰਟੀ ਦੇ ਮਿਨਿਸਟਰ ਆ ਮਹਾਰਾਸ਼ਟਰ ਦੇ, ਉਹਨਾਂ ਨੇ ਉਹਨੂੰ ਸਨਮਾਨਿਤ ਕੀਤਾ ਹੋਵੇ, ਤੇ ਇਹਦੇ ਨਾਲ ਸਪਿਰਿਟ ਹੋਰ ਵਧੀਆ।
ਰੋਜ਼ਾਨਾ Spokesman ਦੇਖ ਰਹੇ ਹੋ ਤੁਸੀਂ, ਮੈਂ ਮੋਹਨ ਸਿੰਘ ਔਲਖ। ਪਿਛਲੇ ਕਈ ਦਿਨਾਂ ਤੋਂ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਇੱਕ ਨਾਮ ਗੂੰਜ ਰਿਹਾ, ਅਸੀਂ ਪੜ੍ਹ ਰਹੇ ਹਾਂ, ਉਹ ਹੈ ਗੁਰਿੰਦਰਵੀਰ ਸਿੰਘ। ਪੰਜਾਬ ਭਾਰਤ ਦਾ ਸਭ ਤੋਂ ਤੇਜ਼ ਦੌੜਨ ਵਾਲਾ ਦੌੜਾਕ ਅੱਜ ਗੁਰਿੰਦਰਵੀਰ ਸਿੰਘ ਬਣਿਆ, ਜਲੰਧਰ ਦਾ ਰਹਿਣ ਵਾਲਾ। ਅਸੀਂ ਉਹਨਾਂ ਦੇ ਕੋਚ ਸਾਹਿਬ ਨਾਲ ਗੱਲ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਜੀ, ਜਿਹੜਾ ਇਹ ਪਹਿਲੀ ਗੱਲ ਕਿ ਇਹ ਕਦੋਂ ਹੁੰਦਾ ਤੇ ਕਿਵੇਂ ਇਹ ਰਿਕਾਰਡ ਟੁੱਟਦਾ? ਕਹਿੰਦੇ ਵੀ ਉਹਨਾਂ ਨੇ ਜਿਹੜੇ ਪਹਿਲਾਂ ਵਾਲੇ ਰਿਕਾਰਡ ਹੋਲਡਰ ਸੀ ਮਣੀਕਾਂਤ, ਉਹਨਾਂ ਨੂੰ ਵੀ ਨਾਲ ਲਿਆ ਤੇ ਉਹ ਵੀ ਵਿੱਚ ਸੀ ਦੌੜਦੇ, ਪਰ ਉਹਨਾਂ ਦਾ ਰਿਕਾਰਡ ਵੀ ਗੁਰਿੰਦਰਵੀਰ ਨੇ ਨਾਲ ਤੋੜਤਾ।
ਮਨੀਕਾਂਤਾ ਉਹਨਾਂ ਦੇ ਨਾਲ ਸੀ ਤੇ ਮਨੀਕਾਂਤਾ ਨੇ ਜਿਹਦਾ ਤੋੜਿਆ ਸੀ ਉਹ ਵੀ ਉਹਦੇ ਨਾਲ ਸੀਗੇ।
ਅੱਛਾ ਜੀ।
ਹਾਂ, ਇਹ ਤਿੰਨੋਂ ਹੀ ਰਿਕਾਰਡ ਹੋਲਡਰ ਜਿਹੜੇ ਨੈਸ਼ਨਲ ਰਿਕਾਰਡ ਹੋਲਡਰ ਇਕੱਠੇ ਭੱਜ ਰਹੇ ਸੀ ਤੇ ਤਿੰਨੋਂ ਇਸ ਟਾਈਮ ਟ੍ਰੇਨਿੰਗ ਵੀ ਇਕੱਠੇ ਹੀ ਕਰ ਰਹੇ ਆ ਰਿਲਾਇੰਸ ਫਾਊਂਡੇਸ਼ਨ ਦੇ ਵਿੱਚ, ਜਿਹੜਾ ਕਿ ਬੰਬੇ ਦੇ ਵਿੱਚ ਉਹਨਾਂ ਦਾ ਸੈਂਟਰ ਬਣਿਆ ਹੋਇਆ ਜੇਮਸ ਹਿੱਲਰ ਕੋਚ ਕੋਲ।
ਹੂੰ
ਅੱਜ ਤੋਂ ਪੰਜ ਕੇ ਉਹ ਤਾਂ ਪਹਿਲੇ ਦੇ ਸੀਗੇ ਦੋਨੋਂ ਜਣੇ, ਪਰ ਗੁਰਿੰਦਰ ਨੇ ਹਜੇ ਪੰਜ ਕੁ ਮਹੀਨੇ ਛੇ ਮਹੀਨੇ ਹੋਏ ਉਹਨਾਂ ਨੂੰ ਜੁਆਇਨ ਕੀਤਾ ਤੇ ਉਹ ਜੋ ਫੈਸਿਲਿਟੀਜ਼ ਉੱਥੇ ਉਹਨੂੰ ਬੈਨੀਫਿਟ ਮਿਲਿਆ ਉਹ ਕਰਕੇ ਉਹਨੇ ਵਧੀਆ ਰਿਕਾਰਡ ਤੋੜਤਾ।
ਹੂੰ
ਮੈਂ ਤੁਹਾਨੂੰ ਇਹਦੇ ਨਾਲ ਹੀ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲੇ ਨੈਸ਼ਨਲ ਗੇਮਸ ਹੋਈਆਂ ਸੀ ਆ ਇਹ ਛੇ ਵੀਕ ਪਹਿਲੇ ਹੀ ਉਸ ਤੋਂ, ਇਸ ਕੰਪੀਟੀਸ਼ਨ ਤੋਂ ਛੇ ਵੀਕ ਪਹਿਲੇ, ਤੇ ਉੱਥੇ ਇੱਕ ਵਨ ਵੀਕ ਪਹਿਲੇ ਥੋੜਾ ਬਿਮਾਰ ਹੋ ਗਿਆ ਸੀ ਹਨਾ, ਤੇ ਬਿਮਾਰ ਹੋਣ ਕਾਰਨ ਇਹ ਹੀਟ ਆਊਟ ਹੋ ਗਿਆ ਉੱਥੇ, ਫਸਟ ਹੀਟ ਦੇ ਵਿੱਚ ਹੀ ਆਊਟ ਹੋ ਗਿਆ।
ਜੀ ਜੀ ਜੀ
ਤੇ ਮੈਨੂੰ ਇਹ ਕਹਿੰਦਾ ਕਿ ਭਾਜੀ ਮਾੜੀ ਲੱਗੀ ਹਨਾ ਰੇਸ ਜਾਂ ਕੁਛ ਵੀ ਆ ਮਾੜੀ, ਮੈਨੂੰ ਕੀ ਕਹਿਣਾ ਸੀ, ਉਹ ਮੈਨੂੰ ਨਾ ਦਿਲਾਸੇ ਦਿੰਦਾ ਹੁੰਦਾ ਜਦੋਂ ਉਹਨੂੰ ਲੱਗਦਾ ਕਿ ਕੋਚ ਸਾਹਿਬ ਜ਼ਿਆਦਾ ਦੁੱਖ ਨਾ ਕਰ ਜਾਣ, ਕਹਿੰਦਾ ਮੈਂ ਆਪਾਂ ਛੇਤੀ ਵੱਡਾ ਕੰਮ ਕਰਾਂਗੇ ਹਨਾ।
ਹੂੰ ਹੂੰ
ਤੇ ਮੈਂ ਜੇਮਸ ਹਿੱਲਰ ਨਾਲ ਮੇਰੀ ਗੱਲ ਹੋਈ, ਜਿਹੜਾ ਉਹਦਾ ਕੋਚ ਸੀ, ਮੈਸੇਜ ਕੀਤਾ, ਉਹ ਕਹਿੰਦਾ ਮੇਰੇ ਲਈ ਬਹੁਤ ਬੈਡ ਡੇ ਆ ਇਹਨੇ, ਕਿਉਂਕਿ ਉਹਨੂੰ ਇਹ ਸੀ ਕਿ ਇਹ ਇੱਥੇ ਵਧੀਆ ਭੱਜ ਕੇ ਗਿਆ ਤੇ ਹੁਣ ਇੱਥੇ ਰਿਲਾਇੰਸ 'ਚ ਆ ਕੇ ਮੇਰੇ ਕੋਲ ਆ ਕੇ ਮਾੜੀ ਪਰਫਾਰਮੈਂਸ ਦਿੱਤੀ ਹੈ ਨਾ। ਤੇ ਪਰ ਮੈਂ ਨਾਲ ਹੀ ਉਹਨੂੰ ਲਿਖਿਆ ਕਿ ਮੈਨੂੰ ਤੁਹਾਡੇ ਤੇ ਤੇ ਰੱਬ ਤੇ ਤੇ ਗੁਰਿੰਦਰ ਤੇ ਪੂਰਾ ਯਕੀਨ ਆ ਕਿ ਅਸੀਂ ਵਧੀਆ ਕਰਾਂਗੇ। ਉਹਨੇ ਮੈਨੂੰ ਕਿਹਾ ਸੀ ਕਿ ਫੈਡਰੇਸ਼ਨ ਕੱਪ ਜੋ ਕਿ ਇੱਕੀ ਤਰੀਕ ਨੂੰ ਹੋਣਾ, ਕਹਿੰਦਾ ਅਸੀਂ ਉੱਥੇ ਵਧੀਆ ਕਰਾਂਗੇ ਇੱਕੀ ਤਰੀਕ ਨੂੰ।
ਜੀ।
ਤੇ ਹੁਣ ਮੈਂ ਉਹਨੂੰ ਮੈਸੇਜ ਉਹੀ ਦੁਬਾਰਾ ਭੇਜੇ, ਮੈਂ ਕਿਹਾ ਤੁਸੀਂ ਤਾਂ ਉਸ ਤੋਂ ਪਹਿਲੇ ਕੰਮ ਕਰਦਾ ਨਾ।
ਜੀ।
ਤੇ ਇਹ ਗ੍ਰਾਂ ਪ੍ਰਿਕਸ ਮੀਟ ਸੀ, ਇਹ ਪਹਿਲਾ ਓਪਨਿੰਗ ਸੈਸ਼ਨ ਸੀ, ਕਿਉਂਕਿ ਅੱਗੇ ਏਸ਼ੀਅਨ ਚੈਂਪੀਅਨਸ਼ਿਪ ਆ ਸਤਾਈ ਮਈ ਨੂੰ ਆਉਣ ਵਾਲੀ, ਉਹਦੇ ਲਈ ਇਹ ਪਹਿਲੀ ਮੀਟ ਸੀ। ਕਿਉਂਕਿ ਪਹਿਲੀ ਮੀਟ ਦੇ ਵਿੱਚ ਹਜੇ ਜਿਹੜਾ ਕੋਚ ਹੁੰਦਾ, ਜੋ ਮੇਰੀ ਜੇਮਸ ਨਾਲ ਵੀ ਗੱਲ ਚੱਲਦੀ ਆ, ਉਹਨੇ ਹਜੇ ਪੂਰਾ ਲੋਡ ਉਤਾਰਿਆ ਨਹੀਂ ਹੁੰਦਾ, ਤੇ ਇਹਦਾ ਮਤਲਬ ਕਿ ਅੱਗੇ ਹੋਰ ਚਾਂਸਿਸ ਆ ਕਿ ਇਹ ਇੱਕ ਰਿਕਾਰਡ ਨਹੀਂ, ਇਹ ਕਈ ਵਾਰੀ ਰਿਕਾਰਡ ਟੁੱਟ ਜਾਵੇ। ਬਸ ਪਰਮਾਤਮਾ ਦੀ ਮਿਹਰ ਰਵੇ ਕਿ ਉਹ ਤੰਦਰੁਸਤੀ ਉਹਦੀ ਚੰਗੀ ਰਵੇ ਤੇ ਲੋਕਾਂ ਦੀਆਂ ਅਰਦਾਸਾਂ ਤੇ ਬਾਬੇ ਦੀ ਮਿਹਰ ਰਹੀ ਤਾਂ ਇਹ ਰਿਕਾਰਡ ਅਸੀਂ ਬਾਰ-ਬਾਰ ਦੇਖਾਂਗੇ। ਤੇ ਦੂਸਰੀ ਗੱਲ, ਇਸ ਰਿਕਾਰਡ ਟੁੱਟਣ ਨਾਲ ਜੋ ਪੰਜਾਬ ਦੇ ਵਿੱਚ ਜਾਗ੍ਰਿਤੀ ਆਈ ਆ, ਮੈਨੂੰ ਉਹ ਚਾਹੀਦੀ ਆ, ਉਹ ਗੁਰਿੰਦਰ ਕਰਦਾ, ਸੁਰਿੰਦਰ ਕਰਦਾ, ਧਰਮਿੰਦਰ ਕਰਦਾ, ਪੰਜਾਬ ਦੇ ਇੱਕ ਐਥਲੀਟ ਨੇ ਕੀਤਾ ਆ। ਤੇ ਪੰਜਾਬ ਦੇ ਵਿੱਚ ਵੱਡੀ ਤੋਂ ਵੱਡੀ ਹਸਤੀ ਤੋਂ ਲੈ ਕੇ, ਚਾਹੇ ਉਹ ਆਈ ਏ ਐਸ ਸੀਗੇ ਜਾਂ ਆਈ ਪੀ ਐਸ ਸੀਗੇ ਜਾਂ ਕਿ ਕੋਈ ਆਪੋਜੀਸ਼ਨ ਦੇ ਲੀਡਰ ਸੀਗੇ ਜਾਂ ਕਿ ਹੁਣ ਦੇ ਲੀਡਰ ਸੀ, ਹਰੇਕ ਬੰਦੇ ਨੇ ਇਹਨੂੰ ਐਪਰੀਸ਼ੀਏਟ ਕੀਤਾ। ਤੇ ਮੈਂ ਸਭ ਤੋਂ ਵੱਡੀ ਖੁਸ਼ੀ ਦੀ ਮੇਰੀ ਗੱਲ ਹੋਈ ਕਿ ਨਿਊਜ਼ ਦੇਖਦੇ ਸੀ, ਉੱਥੇ ਬੰਦਾ ਮਰ ਗਿਆ, ਕਿਸੇ ਨੇ ਮਾਰਤਾ, ਕਿਸੇ ਨੇ ਪੈਸੇ ਕੱਢ ਲਏ, ਕਿਸੇ ਨੇ ਕੱਢ ਲਏ, ਲੋਕ ਉਹ ਨਿਊਜ਼ ਦੇਖ ਰਹੇ ਸੀ ਹਨਾ ਕਿ ਆਹ ਕੋਈ ਕੁੜੀ ਨਾਲ ਮੁੰਡਾ ਫੜਿਆ ਗਿਆ, ਮੁੰਡੇ ਨਾਲ ਕੁੜੀ ਫੜੀ ਗਈ।
ਤੇ ਮੈਨੂੰ ਸਭ ਤੋਂ ਵੱਡਾ ਇਹ ਲੱਗਾ ਕਿ ਸਾਰੀ ਜਨਰੇਸ਼ਨ ਜੋ ਕਿਤੋਂ ਫੋਨ ਆ ਰਹੇ, ਕੋਈ ਇੱਕ ਰਿਸ਼ਤੇਦਾਰ ਜੋ ਮੇਰੇ ਵਾਕਫ ਵੀ ਹੈ ਜਾਂ ਗੁਰਿੰਦਰ ਦੇ ਵਾਕਫ ਆ, ਉਹ ਕਹਿੰਦੇ ਦੇਖਿਆ ਮੁੰਡਾ ਜਲੰਧਰ ਦਾ, ਉਹ ਫਿਰ ਦੱਸਦੇ ਕਿ ਉਹ ਹੈਪੀ ਕੋਚ ਸਾਹਿਬ ਸਾਨੂੰ ਜਾਣਦੇ ਆ, ਉਹ ਤੁਹਾਨੂੰ ਜਾਣਦਾ ਮੁੰਡਾ।
ਹੂੰ
ਮਤਲਬ ਮੈਨੂੰ ਲੱਗਦਾ ਨਹੀਂ ਕਿ ਕ੍ਰਿਕਟ ਤੋਂ ਇਲਾਵਾ ਜਾਂ ਸਰਦਾਰ ਮਿਲਖਾ ਸਿੰਘ ਜੀ ਤੋਂ ਇਲਾਵਾ, ਮਨਜੀਤ ਕੌਰ ਤੋਂ ਬਾਅਦ ਜੋ ਐਡੀ ਹਾਈਪ ਮਿਲੀ ਹੈ ਨਾ, ਅਸਲ ਦੇ ਵਿੱਚ ਇਸ ਦਾ ਸਰਕਾਰਾਂ ਨੂੰ, ਸਾਡੇ ਸਮਾਜ ਨੂੰ, ਕਿਉਂਕਿ ਸਮਾਜ ਦੇ ਵਿੱਚ ਇਹ ਹੁੰਦਾ ਕਿ ਅਸੀਂ ਬੱਚਿਆਂ ਨੂੰ ਕਹੀਦਾ ਚਲੋ ਰਨਿੰਗ ਕਰਨ ਜਾਂ ਤੁਸੀਂ ਆਹ ਕਰੋ ਕੰਮ, ਤੇ ਉਹ ਨਹੀਂ ਜਾਂਦੇ। ਪਰ ਇਹ ਪਾਰਸ ਟੂ ਪਾਰਸ, ਮੈਂ ਕਹਿੰਦਾ ਉਹ ਲੈਸਨ ਪੜ੍ਹਦੇ ਹੁੰਦੇ ਸੀ, ਪਾਰਸ ਤੋਂ ਪਾਰਸ ਕਿੱਦਾਂ ਬਣਦਾ, ਇਹ ਇਸ ਟਾਈਮ ਇਹਨੂੰ ਯੂਜ਼ ਕੀਤਾ ਜਾ ਸਕਦਾ ਸਕੂਲਾਂ ਦੇ ਵਿੱਚ ਪ੍ਰਮੋਟ ਕਰਕੇ, ਸਾਡੀ ਜਨਰੇਸ਼ਨ ਦੇ ਵਿੱਚ ਪ੍ਰਮੋਟ ਕਰਕੇ। ਤੇ ਇਹੀ ਸਾਡੇ ਸ਼ਹੀਦਾਂ ਨੂੰ, ਸਾਡੇ ਗੁਰੂਆਂ ਨੂੰ ਜਿਹੜਾ ਉਹਨਾਂ ਨੇ ਰਾਹ ਬਣਾਇਆ, ਉਹਦੇ ਲਈ ਇੱਕ ਸਾਨੂੰ ਚਿੰਗਾਰੀ ਮਿਲੀ ਹੈ। ਚਿੰਗਾਰੀ ਤੋਂ ਤੁਸੀਂ ਕਿੱਦਾਂ ਅੱਗ ਬਣਾਉਣੀ ਹੈ, ਇਹ ਸਭ ਤੋਂ ਵੱਡੀ ਗੱਲ ਹੈ।
ਤੁਹਾਨੂੰ ਕਦੋਂ ਮਿਲਦਾ ਗੁਰਿੰਦਰ? ਕਿਵੇਂ ਤੁਸੀਂ ਉਹਨੂੰ ਪ੍ਰਮੋਟ ਕਰਦੇ ਹੋ, ਖੇਡ ਲਈ ਉਤਸ਼ਾਹਿਤ ਕਰਦੇ ਹੋ, ਕਿਵੇਂ ਕਿਵੇਂ ਟ੍ਰੇਨਿੰਗ ਦਿੰਦੇ ਹੋ, ਕੀ ਕੀ ਚੁਣੌਤੀਆਂ ਰਹੀਆਂ?
ਗੁਰਿੰਦਰ ਵੀਰ ਇੱਥੇ ਪਿੰਡ ਡੱਲਾ ਉੱਥੇ ਸਕੂਲ ਸੀਗਾ, ਗੁਰੂ ਨਾਨਕ ਮਿਸ਼ਨ ਸਕੂਲ, ਉੱਥੇ ਪੜ੍ਹਦਾ ਸੀ। ਤੇ ਸਰਦਾਰ ਸਰਵਨ ਸਿੰਘ ਜੀ ਜੋ ਸੀ ਆਰ ਪੀ ਚੋਂ ਰਿਟਾਇਰ ਹੋ ਕੇ ਆਏ ਸੀ, ਉਹਨਾਂ ਕੋਲ ਟ੍ਰੇਨਿੰਗ ਕਰਦਾ ਸੀ। ਤੇ ਮੈਨੂੰ ਕਈ ਮੀਟਸ ਤੋਂ ਮਿਲਦਾ ਸੀ। ਮੇਰੇ ਵੀ ਉਦੋਂ ਇੱਕ ਗਰੁੱਪ ਚੰਗਾ ਸੀ ਇੱਥੇ, ਮੇਰੇ ਕੋਲ ਸਿੰਥੈਟਿਕ ਟਰੈਕ ਸੀ ਜਾਂ ਹੋਰ ਵੀ ਕੋਸ਼ਿਸ਼ ਕਰਦੇ ਸੀ ਅਸੀਂ ਕਿ ਵਧੀਆ ਐਥਲੀਟ ਮੇਰੇ ਪਹਿਲੇ ਵੀ ਏਸ਼ੀਅਨ ਗੇਮਸ ਦੇ ਵਿੱਚੋਂ ਮੈਡਲ ਮੂਡਲ ਰਹੇ ਆ ਬੱਚਿਆਂ ਦੇ। ਤੇ ਉਹਨਾਂ ਦੇ ਫਾਦਰ ਸਾਹਿਬ ਮੈਨੂੰ ਮਿਲਦੇ ਸੀ, ਹੈ ਨਾ। ਫਿਰ ਉਹਨਾਂ ਨੂੰ ਲੱਗਾ ਕਿ ਪਿੰਡ ਦੇ ਵਿੱਚ ਉਹਨੀਆਂ ਸਹੂਲਤਾਂ ਸਾਡੇ ਕੋਲ ਨਹੀਂ ਹੈਗੀਆਂ ਜਿੰਨੀਆਂ ਕਿ ਸਾਨੂੰ ਥੋੜ੍ਹਾ ਜਿਹਾ ਅਪਡੇਟ ਸ਼ਹਿਰ ਦੇ ਵਿੱਚ ਹੋਣੀ ਹੈ। ਤੇ ਫਿਰ ਉਹਨਾਂ ਨੇ ਉਹਨਾਂ ਦੇ ਕੋਚ ਸਾਹਿਬ ਸਰਵਨ ਸਿੰਘ ਜੀ ਤੇ ਉਹਨਾਂ ਦੇ ਫਾਦਰ ਸਾਹਿਬ ਮੇਰੇ ਕੋਲ ਆਏ। ਉਹਨਾਂ ਨੇ ਕਿਹਾ ਕਿ ਗੁਰਿੰਦਰ ਨੂੰ ਅਸੀਂ ਚਾਹੁੰਦੇ ਹਾਂ ਕਿ ਹੁਣ ਅੱਗੇ ਤੋਂ ਤੁਸੀਂ ਟ੍ਰੇਨਿੰਗ ਦਿਓ, ਹਨਾ। ਤੇ ਮੈਂ ਫਿਰ ਉਹਨਾਂ ਨੂੰ ਉਸ ਵੇਲੇ ਇਹ ਵਰਡਿੰਗ ਕਹੀ ਸੀ ਕਿ ਸਪੋਰਟਸ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਕੋਈ ਚਮਤਕਾਰ ਨਹੀਂ ਹੈਗਾ ਮੇਰੇ ਕੋਲ, ਨਾ ਮੇਰੇ ਕੋਲ ਕੋਈ ਜਾਦੂ ਆ। ਜੇ ਤੁਸੀਂ ਚਾਰ ਪੰਜ ਸਾਲ ਦੀ ਵੇਟ ਕਰੋਗੇ ਤਾਂ ਮੈਂ ਇਹਨੂੰ ਟ੍ਰੇਨਿੰਗ ਕਰਾ ਸਕਦਾ, ਕਿਉਂਕਿ ਇੱਕਦਮ ਕੋਈ ਰਿਜ਼ਲਟ ਨਹੀਂ। ਤੁਸੀਂ ਇੱਕਦਮ, ਕਈ ਵਾਰੀ ਪੇਰੈਂਟਸ ਨਾ, ਬਹੁਤ ਪੇਰੈਂਟਸ ਇੱਦਾਂ ਦੇ ਹੁੰਦੇ ਕਿ ਉਹ ਕਹਿੰਦੇ ਕਿ ਤੁਹਾਡੇ ਕੋਲ ਬੱਚਾ ਛੱਡਿਆ ਹੁਣੀ ਉਹ ਬਸ, ਜੇ ਮੇਰੇ ਕੋਲ ਇੱਕ ਨੈਸ਼ਨਲ ਜੇ ਮੇਰੇ ਕੋਲ ਇੱਕ ਨੈਸ਼ਨਲ ਚੈਂਪੀਅਨ ਮੈਂ ਪਹਿਲੇ ਬਣਾਇਆ ਨਾ, ਤੇ ਇਹਦਾ ਮਤਲਬ ਮੈਂ ਉਹਨੂੰ ਵੀ ਬਣਾ ਸਕਦਾ, ਪਰ ਉਹਦੇ ਲਈ ਉਹਨੂੰ ਘਾਲਣਾ ਘਾਲਣੀ ਪੈਂਦੀ ਹੈ ਨਾ।
ਮੈਡਲ ਲੈ ਆਵੇ ਹੁਣੇ।
ਤੇ ਉਹ ਕਹਿੰਦੇ ਹਰ ਬੰਦੇ ਦੇ ਅੰਦਰ ਵੀ ਕਸਤੂਰੀ ਹੁੰਦੀ ਹੈ, ਪਰ ਹਰ ਕੰਮ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਮੋਮਬੱਤੀ ਦੀ ਲੋਅ ਤੇ ਕੜਾਹੇ ਰਿੱਝਦੇ ਨਹੀਂ ਹੁੰਦੇ ਤੇ ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਕੀ ਬਾਤ।
ਤੇ ਉਹ ਮੋਮਬੱਤੀ ਦੀ ਲੋਅ ਦੇ ਉੱਤੇ ਤੁਸੀਂ ਪਰਫਾਰਮੈਂਸ ਨਹੀਂ ਲੈ ਸਕਦੇ, ਉਹਦੇ ਲਈ ਭਾਂਬੜ ਮਚਾਉਣੇ ਪੈਂਦੇ ਆ। ਤੇ ਬਾਕੀ ਫਿਰ ਸੀਕੁਐਂਸ ਸਹੀ ਚਾਹੀਦਾ ਆ, ਥੋੜ੍ਹਾ ਸਬਰ ਚਾਹੀਦਾ, ਸੰਤੋਖ ਚਾਹੀਦਾ, ਜਿਹੜੀਆਂ ਚੀਜ਼ਾਂ ਨੂੰ ਡਿਵੈਲਪ ਕਰਕੇ ਫਿਰ ਅਸੀਂ ਅੱਗੇ ਜਾ ਸਕਦੇ ਹਾਂ। ਤੇ ਕਈ ਵਾਰੀ ਉਹਦੇ ਵਿੱਚ ਉਹਨਾਂ ਦੇ ਫਾਦਰ ਸਾਹਿਬ ਨੇ ਦੇਖਿਆ ਵੀ ਕਿ ਡਾਊਨ ਗਿਆ, ਕਈ ਵਾਰੀ ਨਹੀਂ ਵੀ ਪੋਜੀਸ਼ਨ ਆਈ, ਪਰ ਉਹਨਾਂ ਨੇ ਵੀ ਬਹੁਤ ਦਲੇਰੀ ਤੇ ਦਿਲਾਸਾ ਰੱਖਿਆ। ਇਹ ਨਹੀਂ ਕਿ ਇਕੱਲੀ ਕਹਿਣ ਦੀ ਗੱਲ ਨਹੀਂ, ਉਹਦੇ ਦਿਲਾਸਾ ਰੱਖਣ ਦੀ ਵੀ ਬਹੁਤ ਜ਼ਰੂਰਤ ਹੁੰਦੀ ਹੈ। ਤੇ ਉਸ ਤੋਂ ਬਾਅਦ ਅੰਡਰ ਅਠਾਰਾਂ ਇੰਡੀਆ ਰਿਕਾਰਡ ਕੀਤਾ, ਫਿਰ ਅੰਡਰ ਵੀਹ ਦਾ ਅੱਜ ਵੀ ਉਹਦਾ ਖੜਾ ਆ ਨੈਸ਼ਨਲ ਰਿਕਾਰਡ, ਤੇ ਹੁਣ ਮੈਨ ਦੇ ਵਿੱਚ ਵੀ ਨੈਸ਼ਨਲ ਰਿਕਾਰਡ ਕੀਤਾ। ਇਸ ਤੋਂ ਪਹਿਲੇ ਦੋ ਹਜ਼ਾਰ ਇੱਕੀ ਜਦੋਂ ਕਰੋਨਾ ਆਇਆ ਤੇ ਇਸੇ ਘਰ ਦੇ ਵਿੱਚ ਅਸੀਂ ਉਹਨੂੰ ਰੱਖਿਆ। ਉਸ ਟਾਈਮ ਤਾਂ ਇੱਦਾਂ ਸੀ ਕਿ ਕੋਈ ਆਪਣਾ ਸਕਾ ਰਿਸ਼ਤੇਦਾਰ ਨੂੰ ਵੀ ਰੱਖ ਕੇ ਪ੍ਰੋਬਲਮ ਸੀਗੀ, ਪਰ ਫਿਰ ਮੈਨੂੰ ਉਹਦੇ ਫਾਦਰ ਸਾਹਿਬ ਕਹਿੰਦੇ ਜੀ ਗੁਰਿੰਦਰ ਦੀ ਤਾਂ ਟ੍ਰੇਨਿੰਗ ਖਰਾਬ ਹੁੰਦੀ, ਕਿੱਦਾਂ ਕਰੀਏ? ਫਿਰ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਛੱਡੋ, ਹੋਰ ਵੀ ਕੁਛ ਬੱਚਿਆਂ ਨੂੰ ਅਸੀਂ ਇੱਥੇ ਰੱਖਿਆ, ਤਿੰਨ ਚਾਰ ਬੱਚਿਆਂ ਨੂੰ ਥੱਲੇ ਜਿੰਮ ਦੇ ਵਿੱਚ ਟ੍ਰੇਨਿੰਗ ਕਰਨੀ ਜਾਂ ਪਾਰਕਾਂ ਦੇ ਵਿੱਚ ਸਵੇਰੇ ਸਵੇਰੇ ਚੋਰੀ ਚੋਰੀ ਚੱਲ ਜਾਣਾ ਕਿ ਹਾਂ, ਉਹਦੀਆਂ ਵੀ ਵੀਡੀਓਜ਼ ਮੇਰੇ ਕੋਲ ਪਈਆਂ ਹਜੇ ਤੱਕ, ਹੈ ਨਾ। ਤੇ ਉਸ ਤੋਂ ਬਾਅਦ ਕਦੀ ਅਸੀਂ ਧਰਮਸ਼ਾਲਾ ਗਏ ਕਦੀ, ਕਿਉਂਕਿ ਟਰੈਕ ਵੀ ਨਹੀਂ ਸੀ ਇੱਥੇ ਸਾਡਾ। ਟਰੈਕ ਨਾ ਪਹਿਲੀ ਵਾਰੀ ਉੱਨੀ ਸੌ ਛਿਆਨਵੇਂ 'ਚ ਬਣਿਆ ਸੀ। ਛਿਆਨਵੇਂ ਤੋਂ ਬਾਅਦ ਉਹ ਟਰੈਕ ਸਮਝ ਲਓ ਹੁਣ ਇੱਕੀ ਤੋਂ ਬਾਅਦ ਹੀ ਬਣਿਆ, ਕਿਉਂਕਿ ਉਦੋਂ ਹੈ ਨਹੀਂ ਸੀ, ਉਦੋਂ ਬਣਨਾ ਸ਼ੁਰੂ ਹੋਇਆ ਸੀ, ਬਾਈ ਤੇਈ 'ਚ ਬਣਿਆ ਟਰੈਕ। ਉਹਦੀ ਅੱਠ ਸਾਲ ਏਜ ਹੁੰਦੀ, ਉਹ ਵੀਹ ਪੱਚੀ ਸਾਲ ਬਾਅਦ ਗੁਰਿੰਦਰ ਉਹਨਾਂ ਨੇ ਵੀ ਜਦੋਂ ਸੈਫ 'ਚ ਮੈਡਲ ਲਿਆ, ਇੱਥੇ ਆ ਕੇ ਧਰਨੇ ਦਿੱਤੇ ਕਿ ਹਾਂ ਵੀ ਪ੍ਰੋਟੈਸਟ ਕੀਤਾ ਕਿ ਸਾਨੂੰ ਟਰੈਕ ਚਾਹੀਦਾ ਸੀ। ਉਸ ਤੋਂ ਪਹਿਲੇ ਅਸੀਂ ਨੱਬੇ ਕਿਲੋਮੀਟਰ ਦੂਰ ਤਰਨਤਾਰਨ ਜਾਂ ਜਦੋਂ ਪੰਜਾਬ 'ਚ ਕਰਦੇ ਸੀ ਜਾਂ ਲੁਧਿਆਣੇ, ਮੈਂ ਇਹਨਾਂ ਨੂੰ ਕਾਰ ਦੇ ਪਿੱਛੇ ਲਟਾ ਕੇ ਲੈ ਜਾਣਾ, ਕਿਉਂਕਿ ਜੇ ਅਸੀਂ ਬੈਠ ਕੇ ਜਾਵਾਂਗੇ ਤੇ ਟ੍ਰੇਨਿੰਗ ਨਹੀਂ ਕਰ ਪਾਵਾਂਗੇ। ਪਰ ਉਹ ਸਾਰੀਆਂ ਚੀਜ਼ਾਂ ਨਾ, ਤੇ ਦੋ ਹਜ਼ਾਰ ਇੱਕੀ ਜੇ ਮੈਂ ਦੱਸਣਾ ਚਾਹੁੰਦਾ, ਉਦੋਂ ਵੀ ਇਹਦਾ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਪੁਆਇੰਟ ਇੱਕ ਤੇ ਰਿਕਾਰਡ ਰਹਿ ਗਿਆ ਸੀਗਾ, ਮਤਲਬ ਸੌਵੇਂ ਹਿੱਸੇ ਨਾਲ, ਇੱਕ ਸੈਕਿੰਡ ਦੇ ਸੌਵੇਂ ਹਿੱਸੇ ਨਾਲ, ਮਾਈਨਰ ਇੰਨਾ ਹੀ ਹੈ ਨਾ, ਉਦੋਂ ਜ਼ੀਰੋ ਪੁਆਇੰਟ ਇੱਕ ਨਾਲ ਰਿਕਾਰਡ ਰਹਿ ਗਿਆ ਸੀਗਾ। ਉਦੋਂ ਵੀ ਅਸੀਂ ਰਿਕਾਰਡ, ਸਾਰੇ ਇਹ ਕਹਿੰਦੇ ਸੀ ਗੁਰਿੰਦਰ ਬਹੁਤ ਦੇਰ ਦਾ ਰਿਕਾਰਡਾਂ ਦੇ ਆਲੇ ਦੁਆਲੇ ਆਲੇ ਦੁਆਲੇ ਆਲੇ ਦੁਆਲੇ ਭੱਜ ਰਿਹਾ ਆ, ਪਰ ਰਿਕਾਰਡ ਦਾ ਟਾਈਮ ਆਇਆ ਤੇ ਹੁਣ ਵਧੀਆ ਲੱਗ ਰਿਹਾ ਹੈ ਕਿ ਸਾਡੀ ਸਾਰੀ ਕੌਮ ਦੇ ਵਿੱਚ ਜਾਗ੍ਰਿਤੀ ਆਈ ਹੈ। ਤੇ ਉਹਨੇ ਬੜਾ ਵਧੀਆ ਗੁਰਿੰਦਰ ਨੇ ਆਪਣਾ ਮੈਸੇਜ ਵੀ ਦਿੱਤਾ ਕਿ ਮੈਂ ਅੱਜ ਦਸ ਵੀਹ ਚ ਭੱਜਾਂ, ਕਿਉਂਕਿ ਪਹਿਲੇ ਇਹ ਕਹਿੰਦੇ ਸੀ ਕਿ ਨਾਰਥ ਇੰਡੀਅਨ ਸੌ ਮੀਟਰ ਨਹੀਂ ਕਰ ਸਕਦੇ, ਤੇ ਗੁਰਿੰਦਰ ਨੇ ਹਮੇਸ਼ਾ ਇਹ ਕਿਹਾ ਕਿ ਪਹਿਲੇ ਤਾਂ ਮੈਂ ਇਹ ਮਿੱਥ ਤੋੜਨਾ। ਹੁਣ ਇਹ ਕਹਿੰਦੇ ਕਿ ਇੰਡੀਆ ਵਾਲੇ ਨਹੀਂ ਕਰ ਸਕਦੇ, ਅੱਜ ਏਸ਼ੀਆ 'ਚ ਫਸਟ ਰੈਂਕਿੰਗ ਚੱਲ ਰਹੀ ਹੈ ਗੁਰਿੰਦਰ ਦੀ, ਹੈ ਨਾ। ਹੁਣ ਇਹ ਮਿੱਥ, ਉਹਨੇ ਕਿਹਾ ਕਿ ਜਿੱਦਣ ਮੈਂ ਸਭ ਦਸ ਭੱਜੂਗਾ ਜਾਂ ਦਸ ਡੈਡ 'ਚ ਭੱਜੂਗਾ, ਉਦਣ ਮੈਂ ਇਕੱਲਾ ਨਹੀਂ ਹੋਊਂਗਾ, ਮੇਰੇ ਨਾਲ ਬਹੁਤ ਸਾਰੇ ਹੋਣਗੇ, ਗੁਰਿੰਦਰ ਵਰਗੇ, ਮੇਰੇ ਵਰਗੇ ਐਥਲੀਟ ਬਹੁਤ ਸਾਰੇ ਹੋਣਗੇ। ਤੇ ਇਹੀ ਸਾਡੇ ਕੌਮ ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ, ਸਾਡੇ ਵਿੱਚ ਇਹ ਹੋਣਾ ਚਾਹੀਦਾ ਕਿ ਇਕੱਲਾ ਚੈਂਪੀਅਨ ਬਣ ਬਣਨ ਨਾਲੋਂ ਜੇ ਤੁਸੀਂ ਹੋਰ ਚੈਂਪੀਅਨਾਂ ਨੂੰ ਨਾਲ ਲੈ ਕੇ ਤੁਰਦੇ ਆ, ਉਹਨਾਂ ਲਈ ਪ੍ਰੇਰਨਾ ਬਣਦੇ ਆ, ਉਹ ਸਭ ਸਭ ਤੋਂ ਵੱਡੀ ਗੱਲ ਹੋਣੀ ਚਾਹੀਦੀ ਹੈ। ਤੇ ਮੈਨੂੰ ਬਹੁਤ ਚੰਗਾ ਲੱਗਦਾ ਕਿ ਇੱਕ ਨੈਸ਼ਨਲ ਰਿਕਾਰਡ ਹੋਲਡਰ ਤਾਂ ਹੈਗਾ ਹੀ ਆ ਉਹ, ਉਹਦੇ ਨਾਲ ਨਾਲ ਉਹ ਆਪਣੀ ਆਉਣ ਵਾਲੀ ਪੀੜ੍ਹੀ ਲਈ ਵੀ ਬਹੁਤ ਚੰਗਾ ਸੋਚਦਾ ਹੈ ਤੇ ਆਪਣੇ ਸਾਥੀਆਂ ਬਾਰੇ ਵੀ ਬਹੁਤ ਚੰਗਾ ਸੋਚਦਾ।
ਤੁਸੀਂ ਕਦੋਂ ਸੈਂਟਰ ਸ਼ੁਰੂ ਕਰਦੇ ਹੋ? ਤੁਹਾਡੇ ਤੁਹਾਡੇ ਅੰਦਰ ਕਿਵੇਂ ਚਿਣਗ ਆਉਂਦੀ ਹੈ ਵੀ ਐਥਲੀਟ ਪੈਦਾ ਕਰਨੇ ਨੇ, ਖਿਡਾਰੀ ਪੈਦਾ ਕਰਨੇ ਨੇ, ਤੇ ਗੁਰਿੰਦਰ ਨੂੰ ਫਿਰ ਉਹਨਾਂ ਗੱਲਾਂ ਨਾਲ ਕਿਵੇਂ ਜੋੜਦੇ ਹੋ?
ਇਹ ਗੁਰਿੰਦਰ ਤਾਂ ਕਾਫੀ ਲੇਟ ਆਇਆ। ਇਸ ਤੋਂ ਪਹਿਲੇ ਮੈਂ ਮਤਲਬ ਤੁਸੀਂ ਲਾ ਲਓ ਕਿ ਛਿਆਨਵੇਂ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਫਿਰੋਜ਼ਾਬਾਦ, ਉਹਦੇ ਵਿੱਚ ਸਾਡੇ ਕੋਚ ਸਾਹਿਬ ਸੀ ਬਲਵੰਤ ਸਿੰਘ ਜੀ ਤੇ ਨਾਲ ਰਣਵੀਰ ਸਿੰਘ ਸਿੱਧੂ ਜੀ ਸੀ, ਤੇ ਬਲਵੰਤ ਸਿੰਘ ਜੀ ਦੀ ਉਹ 'ਚ ਡੈਥ ਹੋ ਗਈ ਸੀ, ਜਿਹੜੇ ਮੁੰਡਿਆਂ ਦੇ ਕੋਚ ਸੀ ਸਾਡੇ, ਤੇ ਉਹਨਾਂ ਦੇ ਨਾਲ ਨਾਲ ਇੱਕ ਦੋ ਐਥਲੀਟਾਂ ਦੀ ਵੀ ਹੋ ਗਈ ਸੀ। ਤੇ ਜਿਹੜੇ ਸਾਡੇ ਨਾਲ ਰਣਵੀਰ ਸਿੰਘ ਸਿੱਧੂ ਜੀ ਸੀ, ਉਹ ਉਹਨਾਂ ਦੇ ਲੱਤਾਂ 'ਚ ਫ੍ਰੈਕਚਰ ਆ ਗਏ ਸੀ, ਤੇ ਉਹਨਾਂ ਨੇ ਮੈਨੂੰ ਫੋਨ ਕੀਤਾ, ਮੇਰੇ ਉਦੋਂ ਇੰਜਰੀ ਸੀ ਥੋੜ੍ਹੀ, ਤੇ ਮੈਨੂੰ ਕਹਿੰਦੇ ਕਿ ਹਾਂ, ਮੈਂ ਵੀ ਨੈਸ਼ਨਲ ਮੈਡਲਿਸਟ ਹਾਂ, ਪਹਿਲੇ ਮੈਂ ਵਾਕ 'ਚੋਂ, ਫਿਰ ਫੋਰ ਇੰਟੂ ਫੋਰ ਦਾ ਨੈਸ਼ਨਲ ਗੋਲਡ ਮੈਡਲਿਸਟ ਹਾਂ।
ਤੁਹਾਡੇ ਆਪ ਦੀ ਵੀ ਗੇਮ ਦੌਰਾਨ ਆਈ ਇੰਜਰੀ?
ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਹੈਪੀ ਯਾਰ, ਤੇਰੇ ਥੋੜ੍ਹੀ ਇੰਜਰੀ ਹੈਗੀ, ਤੂੰ ਉਨੀ ਦੇਰ ਇਹਨਾਂ ਨੂੰ ਦੇਖ ਲਿਆ ਕਰ।
ਤੇ ਮੈਂ ਬਸ ਉੱਥੋਂ ਹੀ ਦੇਖਣਾ ਸ਼ੁਰੂ ਕੀਤਾ ਤੇ ਉਹ ਬੱਚਿਆਂ ਦੇ ਨਾਲ ਹੋਰ ਹੋਰ ਲਗਾਵ ਹੁੰਦਾ ਰਿਹਾ। ਤੇ ਮਤਲਬ ਜਿਹੜੇ ਬੱਚਿਆਂ ਨੂੰ ਮੈਂ ਟ੍ਰੇਨਿੰਗ ਕਰਾਈ, ਉਹਨਾਂ ਦੀ ਵਧੀਆ ਪਰਫਾਰਮੈਂਸ ਆਉਣ ਲੱਗੀ, ਜਾਂ ਰੱਬ ਨੇ ਕੋਈ ਦਾਤ ਦਿੱਤੀ ਸੀ ਕਿ ਜਾਂ ਮੈਨੂੰ ਉੱਦਾਂ ਦੀ ਕੋਚਿਸ ਆਈਜ਼ ਦਿੱਤੀ ਸੀ ਕਿ ਉਹਦੇ ਨਾਲ ਬਸ ਇੱਦਾਂ ਹੀ ਜੁੜਦੇ ਗਏ। ਉਸ ਤੋਂ ਬਾਅਦ ਮੇਰੇ ਹੁਣ ਤੀਹ ਤੋਂ ਉੱਤੇ ਇੰਟਰਨੈਸ਼ਨਲ ਹੋ ਚੁੱਕੇ ਆ। Asian game medalist Manjeet Singh Chahal ਮੇਰਾ ਸਟੂਡੈਂਟ ਆ, ਹਰਪ੍ਰੀਤ ਸਿੰਘ ਏਸ਼ੀਆ ਦੇ ਮੈਡਲਿਸਟ ਆ, ਮਨਦੀਪ ਕੌਰ ਏਸ਼ੀਅਨ ਮੈਡਲਿਸਟ ਆ। ਮਤਲਬ ਕਾਫੀ ਬੱਚੇ ਉਸ ਤੋਂ ਬਾਅਦ ਆਉਂਦੇ ਗਏ। ਹੁਣ ਓਪਨ ਨੈਸ਼ਨਲ ਜਿਹੜੀ ਹੋਣੀ ਹੋਈ ਆ, ਜਿਹਦੇ ਵਿੱਚ ਕਿ ਸਭ ਤੋਂ ਵੱਡਾ ਸਾਡੀ ਨੈਸ਼ਨਲ ਮੀਟ ਹੁੰਦੀ ਆ, ਸਾਡੀ ਰਿਲੇ ਫੋਰ ਇੰਟੂ ਹੰਡਰਡ ਮੀਟਰ ਦੀ ਫਸਟ ਆਈ ਆ। ਉਹਦੇ ਵਿੱਚ ਚਾਰ ਦੇ ਚਾਰ ਐਥਲੀਟ ਮੇਰੇ ਸੀਗੇ। ਪੰਜਾਬ ਦੀ ਪਹਿਲੀ ਵਾਰੀ ਫਸਟ ਆਈ ਆ, ਦੋ ਕੁੜੀਆਂ ਹੁੰਦੀਆਂ, ਦੋ ਮੁੰਡੇ। ਤੇ ਵਧੀਆ ਲੱਗਦਾ ਆ ਕਿ ਜਦੋਂ ਇਸ ਚੀਜ਼ਾਂ ਨੂੰ ਕਰਦੇ। ਇਸ ਤੋਂ ਇਲਾਵਾ ਕਾਫੀ ਬੱਚਿਆਂ ਦੇ ਮੈਡਲ ਆ, ਸਤਨਾਮ ਸਿੰਘ ਇੰਟਰਨੈਸ਼ਨਲ ਹੋਏ ਆ ਇੱਕ ਸੌ ਅਠਤਾਲੀ ਚ। ਪਰ ਕਈ ਬੰਦੇ ਕਈ ਮਜਬੂਰੀਆਂ ਕਰਕੇ, ਮਜਬੂਰੀ ਲਾ ਲਓ ਜਾਂ ਆਪਣਾ ਧਿਆਨ ਫੋਕਸ ਤੋਂ ਹਟ ਜਾਣਾ, ਉਹਦੇ ਕਰਕੇ ਉਹ ਐਂਡਲੀਆਂ ਪੌੜੀਆਂ ਨਹੀਂ ਚੜ੍ਹ ਪਾਉਂਦੇ। ਤੇ ਪਰ ਮੈਨੂੰ ਹੁਣ ਯਕੀਨ ਆ ਕਿ ਜਾਂ ਮੇਰੇ ਯਕੀਨ 'ਚ ਕਮੀ ਸੀ ਜਾਂ ਉਹਨਾਂ ਦੇ ਯਕੀਨ 'ਚ ਕਮੀ ਸੀ, ਕਿਉਂਕਿ ਜਿੱਦਾਂ ਜਿੱਦਾਂ ਮੈਂ ਐਥਲੀਟ ਤਿਆਰ ਕਰਦਾ ਗਿਆ ਤੇ ਮੇਰਾ ਵੀ ਯਕੀਨ ਹੋਰ ਵੱਧਦਾ ਗਿਆ ਕਿ ਅਸੀਂ ਕਰ ਸਕਦੇ ਹਾਂ ਨਾ।
ਪੱਕਾ ਹੁੰਦਾ ਗਿਆ ਯਕੀਨ।
ਕਈ ਵਾਰੀ ਮੈਨੂੰ ਲੱਗਦਾ ਸੀ ਕਿ ਮੈਂ ਇੰਟਰਨੈਸ਼ਨਲ ਤੱਕ ਪਹੁੰਚਾ ਦੇਵਾਂ, ਬਸ ਮੇਰੀ ਇੰਨੀ ਜ਼ਿੰਮੇਵਾਰੀ ਹੈ। ਹੁਣ ਜਦੋਂ ਦਾ ਮੈਨੂੰ ਇਹ ਲੱਗਣ ਲੱਗਾ ਕਿ ਅਸੀਂ ਇੰਟਰਨੈਸ਼ਨਲ ਮੈਡਲ ਵੀ ਲੈ ਸਕਦੇ, ਉਹ ਤੋਂ ਆਉਣ ਵੀ ਲੱਗ ਪਿਆ। ਉਹ ਕਹਿੰਦੇ ਜਿੱਦਾਂ ਦੀ ਜਿਹਦੀ ਭਾਵਨਾ ਨਾ, ਹੁਣ ਮੈਨੂੰ ਇੱਦਾਂ ਲੱਗਣ ਲੱਗ ਪਿਆ ਉਹ ਹੋ ਸਕਦਾ ਜਿੱਦਾਂ ਅਸੀਂ ਸੋਚਦੇ ਕਿ ਓਲੰਪਿਕ 'ਚ ਨਹੀਂ ਮੈਡਲ ਆ ਸਕਦਾ ਹੈ ਨਾ ਰੇਸ 'ਚ, ਹੁਣ ਮੈਨੂੰ ਯਕੀਨ ਹੋਣ ਲੱਗ ਪਿਆ ਕਿ ਓਲੰਪਿਕ 'ਚੋਂ ਵੀ ਅਸੀਂ ਮੈਡਲ ਲਵਾਂਗੇ। ਕਿਉਂਕਿ ਗੁਰਿੰਦਰ ਦੇ ਵਿੱਚ ਵੀ ਜਦੋਂ ਆਪਣੀ ਇੰਟਰਵਿਊ 'ਚ ਕਹਿੰਦਾ ਆ, ਉਹ ਕਿਸੇ ਨੇ ਕਿਹਾ ਕਿ ਉਹ ਜੀਨਸ ਉਹਨਾਂ ਦਾ ਬਹੁਤ ਵਧੀਆ ਉਹ ਹਾਂ, ਤੇ ਉਹ ਕਹਿੰਦਾ ਸਾਡੇ ਵਿੱਚ ਗਰਜਾ ਸਿੰਘ ਬੋਤਾ ਸਿੰਘ ਵਾਲਾ ਜੀਨ ਆ, ਉਹ ਕਿਹੜਾ ਮਾੜਾ ਆ, ਹਨਾ। ਮਤਲਬ ਆਪਣੇ ਆਪ ਤੇ ਯਕੀਨ ਹੋਣਾ ਚਾਹੀਦਾ। ਜਦੋਂ ਯਕੀਨ ਹੋਵੇ ਤੇ ਇੱਕ ਸੰਸਾਰਪੁਰ ਦੀ ਟੀਮ ਵੀ ਵਰਲਡ ਦੀ ਟੀਮ ਨੂੰ ਹਾਕੀ 'ਚ ਹਰਾ ਦਿੰਦੀ।
ਹੂੰ ਜੀ। ਤਾਂ ਇਹ ਮਤਲਬ ਇਹ ਇੱਕ ਭਾਵਨਾ ਕਿੱਥੋਂ ਆਉਂਦੀ ਜੀ? ਭੂਮਿਕਾ ਜਿਹੜੀ ਤੁਸੀਂ ਨਿਭਾਈ, ਇਹ ਭਾਵਨਾ ਕਿਵੇਂ ਬਣੀ ਤੁਹਾਡੇ ਅੰਦਰ ਵੀ? ਜਿਵੇਂ ਤੁਸੀਂ ਉਦਾਹਰਨ ਦਿੱਤੀ ਬੋਤਾ ਸਿੰਘ, ਗਰਜਾ ਸਿੰਘ ਜਾਂ ਸ਼ਹੀਦ ਭਗਤ ਸਿੰਘ ਹੋਰਾਂ ਦੀਆਂ ਤਸਵੀਰਾਂ ਅਸੀਂ ਦੇਖ ਰਹੇ ਹਾਂ, ਇਹ ਭਾਵਨਾ ਕਿੱਥੋਂ ਆਉਂਦੀ ਹੈ ਜੀ?
ਇਹ ਭਾਵਨਾ ਮੈਂ ਜਦੋਂ ਕਾਲਜ ਹੀ ਪੜ੍ਹਦਾ ਸੀ, ਮੈਂ ਪਾਤਰ ਸਾਹਿਬ ਦੀ ਕਵਿਤਾ ਪੜ੍ਹੀ ਸੀ ਕਿ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਇਸ ਰਾਤ ਜੇ ਹੋ ਗਈ, ਮੇਰਾ ਜੀਣਾ ਮੇਰੇ ਯਾਰ ਕਿੰਜ ਕਹਿਣਗੇ। ਉਹਦੇ ਵਿੱਚ ਇਹ ਤਾਂ ਸਿੱਧਾ ਪਤਾ ਚੱਲ ਗਿਆ ਕਿ ਅਸੀਂ ਚੰਗੇ ਕੰਮ ਕਰਨੇ ਆ, ਹਨਾ, ਮਾੜੇ ਨਹੀਂ ਕਰਨੇ, ਉਹਨਾਂ ਦੀਆਂ ਰੂਹਾਂ ਲਈ ਜਿਨ੍ਹਾਂ ਨੇ ਬਲੀਦਾਨ ਦਿੱਤੇ ਦੇਸ਼ ਲਈ। ਪਰ ਉਹਦੇ ਵਿੱਚ ਜਦੋਂ ਇੱਕ ਪੈਰਾ ਹੁੰਦਾ ਨਾ ਕਿ ਯਾਰ ਮੇਰੇ ਜੋ ਇਸ ਆਸ ਤੇ ਮਰ ਗਏ ਕਿ ਮੈਂ ਉਹਨਾਂ ਦੇ ਦੁੱਖ ਦਾ ਬਣਾਵਾਂਗਾ ਗੀਤ, ਜੇ ਮੈਂ ਚੁੱਪ ਹੀ ਰਿਹਾ, ਜੇ ਮੈਂ ਕੁਝ ਨਾ ਕਿਹਾ, ਬਣ ਕੇ ਰੂਹਾਂ ਸਦਾ ਭਟਕਦੇ ਰਹਿਣਗੇ। ਉਹ ਪੈਰਾ ਸੁਣਨ ਤੋਂ ਬਾਅਦ ਇਹ ਲੱਗਦਾ ਆ ਕਿ ਜਦੋਂ ਸਾਡਾ ਝੰਡਾ ਨਹੀਂ ਝੂਲਦਾ ਪੰਜਾਬ ਦਾ ਜਾਂ ਇੰਡੀਆ ਦਾ ਝੰਡਾ ਨਹੀਂ ਝੂਲਦਾ, ਤੇ ਮੈਨੂੰ ਫੀਲ ਹੁੰਦਾ ਹੈ ਕਿ ਉਹ ਸਾਰੇ ਭਗਤ ਸਿੰਘ, ਕਰਤਾਰ ਸਿੰਘ ਸਰਾਭਾ ਜਾਂ ਸਾਡੇ ਛੋਟੇ ਸਾਹਿਬਜ਼ਾਦੇ ਜਾਂ ਸਾਡੇ ਗੁਰੂ ਸਾਹਿਬਾਨ, ਉਹ ਸਾਡੇ ਤੇ ਗਿਲਾ ਵੀ ਕਰ ਰਹੇ ਆ ਤੇ ਉਹ ਉਦਾਸ ਵੀ ਆ।
ਕਿ ਚੜ੍ਹਦੀ ਕਲਾ, ਜਿਹੜੀ ਚੜ੍ਹਦੀ ਕਲਾ ਲਈ ਉਹਨਾਂ ਨੇ ਕੀਤਾ ਸੀ ਸਭ ਕੁਝ, ਤੇ ਉਹ ਕਿਤੇ ਉਹਨਾਂ ਨੂੰ ਇਹ ਨਾ ਲੱਗਦਾ ਹੋਵੇ ਕਿ ਉਹਨਾਂ ਦੀਆਂ ਰੂਹਾਂ ਨੂੰ ਕਿ ਅਸੀਂ ਇਹ ਜ਼ਾਇਆ ਕਰ ਦਿੱਤਾ। ਤੇ ਜਦੋਂ ਮੈਨੂੰ ਲੱਗਦਾ ਮੈਡਲ ਆਉਂਦੇ ਆ ਤੇ ਮੈਨੂੰ ਇਹ ਫੀਲ ਹੁੰਦਾ ਆ ਕਿ ਉਹ ਸਾਰਿਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਜਾਂਦੀ ਆ, ਕਿਉਂਕਿ ਮੈਨੂੰ ਇਹ ਲੱਗਦਾ ਕਿ ਜਿਨ੍ਹਾਂ ਨੂੰ ਅਸੀਂ ਜਦੋਂ ਦੇਹ ਰੂਪ ਦੇ ਵਿੱਚ ਇੱਥੇ ਸੀ, ਅਸੀਂ ਉਦੋਂ ਵੀ ਕਸ਼ਟ ਦਿੱਤੇ, ਤੇ ਉਹਨਾਂ ਦੇ ਜਾਣ ਤੋਂ ਬਾਅਦ ਵੀ ਜੇ ਅਸੀਂ ਕਸ਼ਟ ਦੇਵਾਂਗੇ ਤੇ ਫਿਰ ਸਾਡੇ ਤੋਂ ਵੱਡਾ ਮਤਲਬ ਕ੍ਰਿਤਘਣ ਕੋਈ ਨਹੀਂ ਹੋ ਸਕਦਾ। ਤੇ ਦੂਸਰੀ ਗੱਲ, ਕੁਝ ਸਮਾਂ ਬਾਅਦ ਆ ਜਿੱਦਾਂ ਮੈਂ ਬਲੈਕ ਪ੍ਰਿੰਸ ਮੂਵੀ ਦੇਖੀ ਸੀ, ਤੇ ਬਲੈਕ ਪ੍ਰਿੰਸ ਦੇ ਵਿੱਚ ਵੀ ਇੱਕ ਮੋਟੀਵੇਸ਼ਨ ਇਹ ਮਿਲੀ ਆ ਕਿ ਜਦੋਂ ਮਹਾਰਾਜਾ ਦਲੀਪ ਸਿੰਘ ਜੀ ਨੂੰ ਪਤਾ ਲੱਗਦਾ ਆ ਹਨਾ, ਮਹਾਰਾਣੀ ਜਿੰਦਾ ਉਹਨਾਂ ਨੂੰ ਦੱਸਦੀ ਆ ਕਿ ਤੁਸੀਂ ਪਹਿਲੇ ਤਾਂ ਉਹ ਗੋਰਿਆਂ ਨੇ ਜਿੱਦਾਂ ਪਾਲਿਆ, ਜਿੱਦਾਂ ਪਾਲਣ ਪੋਸ਼ਣ ਕੀਤਾ, ਉਹਨਾਂ ਨੇ ਸੋਚਿਆ ਸੀ ਕਿ ਸਾਡਾ ਪਾਲਣ ਪੋਸ਼ਣ ਨਾਲ ਇਹ ਸਭ ਕੁਝ ਭੁੱਲ ਜਾਊਗਾ ਹਨਾ, ਇਹ ਆਸ਼ੀ ਚ ਆ ਜਾਊਗਾ, ਇਹਦੇ ਚ ਆ ਜਾਊਗਾ ਸਭ ਕੁਝ। ਤੇ ਜਦੋਂ ਮਹਾਰਾਣੀ ਜਿੰਦਾ ਅੱਖਾਂ ਤੋਂ ਦੇਖ ਵੀ ਨਹੀਂ ਸਕਦੀ ਸੀ ਹਨਾ ਚੰਗੀ ਤਰ੍ਹਾਂ, ਤੇ ਉਦੋਂ ਉਹਨਾਂ ਨੇ ਕਿਹਾ ਚਲੋ ਮਿਲ ਲਓ, ਹੁਣ ਕੀ ਫਰਕ ਪੈਣਾ, ਹੁਣ ਤਾਂ ਅਸੀਂ ਇਹਨੂੰ ਬਦਲਤਾ ਪੂਰਾ ਹਨਾ। ਤੇ ਮਹਾਰਾਣੀ ਜਿੰਦਾ ਨੂੰ ਜਦੋਂ ਮਿਲਣ ਦਿੱਤਾ ਉਹਨਾਂ ਨੇ, ਤੇ ਜਦੋਂ ਉਹਨਾਂ ਨੇ ਦੱਸਿਆ ਕਿ ਤੂੰ ਮਹਾਰਾਜਾ ਰਣਜੀਤ ਸਿੰਘ ਦੀ ਔਲਾਦ ਆ, ਤੇ ਉਹਦੇ ਵਿੱਚ ਗਾਣਾ ਵੀ ਆਉਂਦਾ, ਜਦ ਰੂਹ ਵਿੱਚ ਰਲ ਗਿਆ ਨੂਰ ਮੇਰੀ ਸਰਕਾਰ ਦਾ, ਸਰਕਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕਹਿੰਦੇ ਸੀ, ਤੇ ਮੈਨੂੰ ਦਰਦਾਂ ਵਾਲਾ ਦੇਸ ਆਵਾਜ਼ਾਂ ਮਾਰਦਾ। ਉੱਥੇ ਮੈਨੂੰ ਇਹ ਵੀ ਫੀਲਿੰਗ ਆਉਂਦੀ ਆ ਕਿ ਉਹ ਬੰਦੇ ਨੇ ਉਸ ਤੋਂ ਬਾਅਦ ਬਹੁਤ ਸਟਰਗਲ ਕੀਤੀ ਕਿ ਮੈਂ ਪੰਜਾਬ ਆਵਾਂ, ਤੇ ਉਹ ਉਹ ਸਟਰਗਲ ਦੇ ਵਿੱਚ ਇੰਨੇ ਪਹਿਰੇ ਸੀ, ਇੰਨਾ ਸਭ ਕੁਝ ਸੀ ਉਹਦੇ ਦੁਆਲੇ, ਉਹ ਨਹੀਂ ਆ ਸਕਿਆ। ਪਰ ਕੀ ਜੇ ਸਾਨੂੰ ਪੰਜਾਬ 'ਚ ਜਨਮ ਲੈਣ ਦਾ ਮੌਕਾ ਮਿਲਿਆ ਆ, ਜਾਂ ਅਸੀਂ ਪੰਜਾਬ ਦੇ ਵਿੱਚ ਹੈਗੇ ਆ, ਤੇ ਕੀ ਅਸੀਂ ਦਲੀਪ ਸਿੰਘ ਨੂੰ ਆਪਣੇ ਅੰਦਰ ਨਹੀਂ ਫੀਲ ਕਰ ਸਕਦੇ? ਉਹ ਉਹਦੇ ਸੁਪਨੇ ਅਸੀਂ ਨਹੀਂ ਪੂਰੇ ਕਰ ਸਕਦੇ? ਬਸ ਇਦਾਂ ਦੀਆਂ ਫੀਲਿੰਗਸ ਆਉਂਦੀਆਂ ਰਹਿੰਦੀਆਂ। ਕਈ ਵਾਰੀ ਡਾਊਨ ਵੀ ਹੁੰਨਾ, ਫਿਰ ਮੈਂ ਉਹਨਾਂ ਨੂੰ ਯਾਦ ਕਰਦਾ, ਫਿਰ ਮੈਂ ਦੇਖਦਾ। ਮੈਂ ਤਾਂ ਇੱਕ ਵਾਰੀ ਆਹ ਗਾਣਾ ਸੁਣਦਾ ਹੋਇਆ ਜਾ ਰਿਹਾ ਸੀ, ਦਰਦਾਂ ਵਾਲਾ ਦੇਸ ਆਵਾਜ਼ਾਂ ਮਾਰਦਾ, ਤੇ ਇਦਾਂ ਹੀ ਕਿਸੇ ਨੇ ਮੈਨੂੰ ਇੰਟਰਵਿਊ ਹੋਣੀ ਸੀ ਤੇ ਉਹਨਾਂ ਨੇ ਮੈਨੂੰ ਪੁੱਛ ਲਿਆ ਕਿ ਤੁਹਾਡੀ ਸਟਰਗਲ, ਤੇ ਮੈਨੂੰ ਸਟਰਗਲ ਆਪਣੀ ਤਾਂ ਕੀ ਯਾਦ ਆਉਣੀ ਸੀ, ਮੈਨੂੰ ਦਲੀਪ ਸਿੰਘ ਦੀ ਆ ਗਈ। ਮੇਰਾ ਰੋਣਾ ਨਹੀਂ ਰੁਕਿਆ ਬੜੀ ਦੇਰ। ਤੇ ਪਰ ਹੁਣ ਇਸ ਕਰਕੇ ਨਹੀਂ ਰੋਈਦਾ ਕਿ ਰੋਣਾ ਕਮਜ਼ੋਰ ਵੀ ਕਰ ਦਿੰਦਾ ਤੁਹਾਨੂੰ, ਤੇ ਇਸ ਕਰਕੇ ਕੁਛ ਕੋਸ਼ਿਸ਼ ਕਰੀਦੀ ਕਿ ਰੋਣਾ ਨਾ ਰੋਇਆ ਜਾਵੇ, ਜਦ ਕਿ ਦਲੇਰੀ ਦੇ ਨਾਲ ਇਹ ਚੀਜ਼ਾਂ ਦਾ ਸਾਹਮਣਾ ਕਰਕੇ ਆਪਣੀ ਕੌਮ ਨੂੰ ਉੱਤੇ ਲੈ ਕੇ ਆਈਏ।
ਜਿਵੇਂ ਗੁਰਿੰਦਰ ਨੇ ਪ੍ਰਾਪਤੀ ਕੀਤੀ ਹੈ ਜੀ, ਮਤਲਬ ਉਹ ਪ੍ਰਾਪਤੀਆਂ ਐ ਬਹੁਤ ਬੂਸਟ ਕਰਦੀਆਂ ਨੇ ਜੀ ਮਨ ਨੂੰ।
ਹਾਂਜੀ, ਇਸ ਤੋਂ ਪਹਿਲੇ ਸਾਊਥ ਏਸ਼ੀਅਨ ਚੈਂਪੀਅਨਸ਼ਿਪ ਹੋਈ ਸੀ, ਉਹ 'ਚ ਸਿਲਵਰ ਮੈਡਲ ਸੀ।
ਕਿੰਨੇ
ਪੰਜ ਐਥਲੀਟ ਇੰਡੀਆ ਦੇ ਰਿਲੇ 'ਚ ਗਏ ਸੀ, ਪੰਜਾਂ 'ਚੋਂ ਤਿੰਨ ਸਾਡੇ ਸੀ ਇਸ ਗਰਾਊਂਡ ਦੇ। ਤੇ ਉਹ ਬੂਸਟ, ਉਹੀ ਚੀਜ਼ਾਂ ਬੂਸਟ ਕਰ ਰਹੀਆਂ। ਗੁਰਿੰਦਰ ਵਰਗੇ ਹੋਰ ਬਹੁਤ ਐਥਲੀਟ ਆ। ਹੁਣ ਬਾਦਲ ਸਾਹਿਬ ਦਾ ਵੀ ਫੋਨ ਆਇਆ ਸੀ ਮੈਨੂੰ, ਸੁਖਬੀਰ ਬਾਦਲ ਜੀ ਦਾ, ਤੇ ਸੁਖਬੀਰ ਬਾਦਲ ਜੀ ਨੇ ਮੈਨੂੰ ਪੁੱਛਿਆ ਕਿ ਹਾਂ ਵੀ ਅੱਜ ਕੀ ਜ਼ਰੂਰਤ ਆ, ਹਨਾ, ਕਿੱਦਾਂ ਆ, ਆਪਾਂ ਕੀ ਦੇ ਸਕਦੇ ਇਹਨਾਂ ਨੂੰ। ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ ਕਿ ਗੁਰਿੰਦਰ ਤਾਂ ਚਲੋ ਹੁਣ ਇੱਕ ਮੁਕਾਮ ਤੇ ਪਹੁੰਚ ਗਿਆ, ਹੁਣ ਪਿਊਮਾ ਸਪਾਂਸਰ ਵੀ ਆ ਰਿਹਾ, ਨਾਈਕੀ ਵੀ ਕਹਿ ਰਿਹਾ ਜਾਂ ਹੋਰ ਰਿਲਾਇੰਸ ਦਾ ਆ ਰਿਹਾ, ਪਰ ਆਪਾਂ ਨੂੰ ਉਹ ਸੋਚਣਾ ਚਾਹੀਦਾ ਕਿ ਹੋਰ ਵੀ ਬਹੁਤ ਸਾਰੇ ਐਥਲੀਟ ਹੈਗੇ ਆ ਜਿਨ੍ਹਾਂ ਤੇ ਆਪਾਂ ਆਲਾ ਦੁਆਲਾ ਦੇਖ ਲਈਏ ਕਿ ਇਹ ਤਾਂ ਇੱਥੇ ਵਗਦੀਆਂ ਹੀ ਰਹਿਣੀਆਂ ਪੌਣਾ ਕੁ ਪੱਤੀਆਂ, ਤੂੰ ਜਗਾਵੀਂ ਮੋਮਬੱਤੀਆਂ। ਜਿੰਨੀ ਅਸੀਂ ਰੋਸ਼ਨੀ ਆਪਣੇ ਆਲੇ ਦੁਆਲੇ ਕਰ ਸਕਦੇ ਹਾਂ, ਅਸੀਂ ਓਨੀ ਕਰੀ ਜਾਈਏ। ਜਦੋਂ ਅੰਡਰ ਅਠਾਰਾਂ ਦੇ ਵਿੱਚੋਂ ਇਹਦਾ ਮੈਡਲ ਆਇਆ ਸੀ ਯੂਥ ਏਸ਼ੀਆ ਦੇ ਵਿੱਚੋਂ, ਉਦੋਂ ਸਾਨੂੰ ਸ਼੍ਰੀ ਹਰਿਮੰਦਰ ਸਾਹਿਬ ਬੁਲਾਇਆ ਗਿਆ ਸੀ ਐਸ ਜੀ ਪੀ ਸੀ ਵੱਲੋਂ, ਤੇ ਉਹਨਾਂ ਨੇ ਸਾਨੂੰ ਮਤਲਬ ਗੁਰਿੰਦਰ ਨੂੰ ਦੋ ਲੱਖ ਰੁਪਏ ਦੇ ਨਾਲ ਉਦੋਂ ਸਨਮਾਨਿਤ ਕੀਤਾ ਸੀ। ਤੇ ਮੈਂ ਉਦੋਂ ਹੀ ਉਹਨਾਂ ਨਾਲ ਗੱਲ ਕੀਤੀ ਸੀ ਕਿ ਇਹ ਦੋ ਲੱਖ ਰੁਪਈਆ ਨਹੀਂ ਨਾ ਦਿਓ ਭਾਵੇਂ ਸਾਨੂੰ, ਸਾਡੇ ਤੁਸੀਂ ਆਉਣ ਜਾਣ ਦੇ ਖਰਚੇ, ਸਾਡੇ ਰਹਿਣ ਦੇ ਖਰਚੇ, ਜਦੋਂ ਅਸੀਂ ਨੈਸ਼ਨਲ ਜਾਂਦੇ ਹੋ ਕਈ ਵਾਰੀ ਸਾਡੇ ਕੋਲ ਇੱਕ ਰੁਪਈਆ ਨਹੀਂ ਬਚਦਾ ਆਉਣ ਆਉਣ ਲੱਗੇ, ਜਾਣ ਲੱਗੇ ਜਾਂ ਫੜ ਕੇ ਜਾਣੇ, ਕਿਉਂਕਿ ਜਦੋਂ ਸਾਲ ਦੇ ਵਿੱਚ ਤੁਸੀਂ ਪੰਜ ਨੈਸ਼ਨਲ ਖੇਡਣੀਆਂ, ਸੱਠ ਇੱਕ ਕੰਪੀਟੀਸ਼ਨ ਤੇ ਸੱਠ ਸੱਤਰ ਹਜ਼ਾਰ, ਕੁਛ ਦਿਨ ਪਹਿਲੇ ਜਾਣਾ ਪੈਂਦਾ ਕਿ ਉਸ ਮੌਸਮ ਦੇ ਹਿਸਾਬ ਨਾਲ ਤੁਸੀਂ ਐਡਜਸਟ ਹੋਣਾ। ਤੇ ਚਲੋ ਅੱਜ ਇਸ ਸਟਰਗਲ ਚੋਂ ਨਿਕਲਦੇ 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 ਹਾਂ, ਪਰ ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ ਸਾਰਿਆਂ ਨੂੰ ਬਹੁਤ ਵਧੀਆ ਗੱਲ ਆ, ਅੱਜ ਸਾਡੇ ਖੁਸ਼ੀ ਦੀ ਲਹਿਰ ਆ, ਪਰ ਇਸ ਖੁਸ਼ੀ ਦੀ ਲਹਿਰ ਨੂੰ ਅਸੀਂ ਜੇ ਅੱਜ ਇਹਦਾ ਫਾਇਦਾ ਉਠਾ ਲਈਏ ਤੇ ਉਹਦੇ ਨਾਲ ਕਹਿੰਦੇ ਕਿਸੇ ਦੇ ਅੱਗੇ ਟੋਇਆ ਪੱਟੂਗੇ ਤੇ ਉਹ ਤੁਹਾਡੇ ਅੱਗੇ ਆਊਗਾ। ਪਰ ਜੇ ਅੱਜ ਅਸੀਂ ਇਹਦਾ ਫਾਇਦਾ ਉਠਾ ਕੇ ਜੇ ਅਸੀਂ ਅੱਜ ਗਰਾਊਂਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਲਿਜਾਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ ਤੇ ਤੁਹਾਡੀ ਆਉਣ ਵਾਲੀ ਪੀੜ੍ਹੀ ਕਾਮਯਾਬ ਹੋਊਗੀ, ਕਿਉਂਕਿ ਤੁਸੀਂ ਇੱਕ ਬੱਚੇ ਨੂੰ ਆਪਣੇ ਨੂੰ ਜਾਇਦਾਦ ਦੇ ਕੇ ਜਾ ਸਕਦੇ ਆ, ਪਰ ਜੇ ਉਹਨੂੰ ਤੁਸੀਂ ਚੰਗਾ ਜੀਨਸ ਨਹੀਂ ਦੇ ਕੇ ਜਾ ਸਕਦੇ ਨਾ, ਤੇ ਉਹ ਜਾਇਦਾਦ ਦਾ ਕੋਈ ਬੈਨੀਫਿਟ ਨਹੀਂ। ਪਰ ਜੇ ਤੁਸੀਂ ਇੱਕ ਵਧੀਆ ਜੀਨਸ ਦੇ ਕੇ ਜਾਂਦੇ ਆ ਤੇ ਜਾਇਦਾਦ ਤਾਂ ਆਪਣੇ ਆਪ ਬਣ ਜਾਂਦੀਆਂ ਨੇ।
ਆਖਰੀ ਸਵਾਲ ਕਿ ਅੱਗੇ ਮਤਲਬ ਜਿਵੇਂ ਭਵਿੱਖ ਦੇਖਦੇ ਹਾਂ ਗੁਰਿੰਦਰ ਵੀਰ ਦਾ, ਬਹੁਤ ਸਾਰੇ ਲੋਕ ਇਹ ਦਾਅਵਾ ਕਰ ਰਹੇ ਵੀ ਓਲੰਪਿਕ ਤੱਕ ਜਾਣਾ ਕੱਲਾ ਨਹੀਂ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ, ਗੁਰਿੰਦਰ ਦੀਆਂ ਵੀ ਪੋਸਟਾਂ ਨੇ ਜਾਂ ਉਹਨਾਂ ਦੀਆਂ ਇੰਟਰਵਿਊਜ਼ ਨੇ ਕਿ ਮੈਡਲ ਜਿੱਤਾਂਗੇ, ਮਤਲਬ ਇਹਨੂੰ ਕਿਵੇਂ ਸਰ ਕੀਤਾ ਜਾਊਗਾ, ਕਿੰਨੇ ਕੁ ਪੜਾਅ ਅੱਗੇ ਲੰਘਣੇ ਪੈਣਗੇ, ਕੀ ਕੀ ਚੁਣੌਤੀਆਂ ਹੋਣਗੀਆਂ?
ਜਿੱਦਾਂ ਮੈਂ ਇਕੱਲੇ ਦੀ ਗੱਲ ਨਹੀਂ ਕਰਦਾ, ਉਹ ਇਹ ਰਾਹ ਤਾਂ ਬਣਦਾ ਆਇਆ, ਬਸ ਕੜੀ ਨਹੀਂ ਟੁੱਟਣੀ ਚਾਹੀਦੀ ਵਿੱਚ। ਜੇ ਇੱਕ ਕੜੀ ਦਾ ਰੂਪ ਕਰ ਜਵੇ ਸਾਡੇ ਇਹ ਬੱਚੇ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁਗਾਂ ਤੱਕ ਕਾਫਲੇ ਆਉਂਦੇ ਮੇਰੇ ਸੱਚ ਦੇ ਗਵਾਹ ਬਣਦੇ, ਜੋ ਲੋ ਮੱਥੇ 'ਚ ਉੱਠਦੀ ਹੈ ਅਸਲੀ ਤਾਜ ਹੁੰਦੀ ਹੈ, ਤਵੀ ਦੇ ਤਖਤ ਤੇ ਹੀ ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ।
ਬਹਿ ਕੇ ਹੀ ਸੱਚੇ ਪਾਤਸ਼ਾਹ ਬਣਦੇ।
ਤੇ ਇਹ ਜਿਹੜੇ ਤਾਜ ਸਜਦੇ ਆ ਨਾ, ਇੱਦਾਂ ਨਹੀਂ ਸਜਦੇ, ਪਰ ਉਸ ਦੇ ਮਗਰ ਫਿਰ ਕਈ ਕਾਫਲੇ ਆਉਂਦੇ ਰਹਿੰਦੇ ਆ, ਚੱਲਦੇ ਰਹਿੰਦੇ ਆ। ਤੇ ਮੈਂ ਇਹਦੇ ਵਿੱਚ ਫੀ ਮਤਲਬ ਮਹਿਸੂਸ ਕਰਦਾ, ਕਿਉਂਕਿ ਗੁਰਿੰਦਰ ਉਹਨਾਂ ਨੂੰ ਮੈਂ ਭੇਜਿਆ ਵੀ ਇਸੇ ਕਰਕੇ ਆ ਕਿ ਤੁਸੀਂ ਜਾਓ ਜਿੱਥੇ ਵਧੀਆ ਤੋਂ ਵਧੀਆ ਟ੍ਰੇਨਿੰਗ ਹੁੰਦੀ, ਕਿਉਂਕਿ ਅੱਜ ਉਹਨਾਂ ਨੂੰ ਯੂਰਪ ਵੀ ਲੈ ਕੇ ਜਾਂਦੇ, ਆਸਟ੍ਰੇਲੀਆ ਵੀ ਲੈ ਕੇ ਜਾਊਗੇ, ਹੋਰ ਵੀ ਕਿਤੇ ਜਾਊਗੇ। ਪੰਜਾਬ 'ਚ ਸਾਨੂੰ ਪਤਾ ਲੱਗਣਾ ਚਾਹੀਦਾ ਕਿ ਦੁਨੀਆ ਕੀ ਕਰ ਰਹੀ ਆ, ਦੁਨੀਆ ਕਿੱਥੇ ਖੜ੍ਹੀ ਆ। ਕਿਉਂਕਿ ਮੇਰਾ ਇਹ ਆ ਕਿ ਤੁਸੀਂ ਇਕੱਲੇ ਨਹੀਂ ਹੈ ਕਿ ਮੈਨੂੰ ਡੀ ਐਸ ਪੀ ਲਾ ਦਿਓ, ਮੈਨੂੰ ਐਸ ਐਸ ਪੀ ਲਾ ਦਿਓ, ਮੈਨੂੰ ਇਹ ਲਾ ਦਿਓ, ਮੈਨੂੰ ਜੋਬ ਦੇ ਦਿਓ।
ਹਨਾ। ਉਹਦੇ ਵਿੱਚ ਮੇਰਾ ਇਹਨਾਂ ਨੂੰ ਵੀ ਬਾਰ-ਬਾਰ ਮੈਂ ਇਹਨਾਂ ਦੇ ਮਨਾਂ 'ਚ ਵੀ ਇਹੀ ਪਾਇਆ ਆ।
ਪਰ ਲੋਕ ਲੋਕ ਇੱਥੋਂ ਤੱਕ ਸੋਚਦੇ ਨੇ ਕਿ ਜੇ ਮੈਨੂੰ ਜੌਬ ਮਿਲ ਗਈ ਤਾਂ ਮੈਂ ਮੇਰੀ ਖੇਡ ਖਤਮ।
ਇਹ ਇਹਦੇ ਨਾਲ ਦੇ ਹੈਗੇ ਕਿ ਮੁੰਡੇ ਜੌਬ ਤੱਕ ਜਿੰਨੇ ਜਿੰਨਾ ਸੋਚਿਆ, ਜਿਹਦੀ ਭਾਵਨਾ ਜਿੰਨੀ ਉੱਥੇ ਖਤਮ ਹੋਈ ਜਾਂਦਾ। ਪਰ ਮੈਂ ਇਹਨਾਂ ਨੂੰ ਇਹ ਕਿਹਾ ਕਿ ਤੁਸੀਂ ਮੇਰੀ ਲੈਗਸੀ ਚਲਾਉਣੀ ਆ, ਆਉਣ ਵਾਲੇ ਟਾਈਮ 'ਚ ਤੁਸੀਂ ਡਾਇਰੈਕਟਰ ਲੱਗੋ, ਤੁਸੀਂ ਵੱਡੇ ਲੈਵਲ ਤੇ ਲੱਗੋ, ਪਰ ਸਪੋਰਟਸ ਨਾਲ ਜੁੜ ਕੇ ਜੋ ਤੁਸੀਂ ਸਪੋਰਟਸ ਤੋਂ, ਕਿਉਂਕਿ ਅੱਜ ਉਹਨਾਂ ਨਾਲ ਡਾਈਟੀਸ਼ੀਅਨ ਰੋਜ਼ ਮੀਟਿੰਗ ਹੁੰਦੀ ਆ, ਮਤਲਬ ਲਗਭਗ ਮੀਟਿੰਗ ਹੁੰਦੀ ਆ, ਹਨਾ, ਸਾਈਕੋਲੋਜਿਸਟਾਂ ਨਾਲ ਮੀਟਿੰਗ ਹੁੰਦੀ ਆ, ਤੁਹਾਡੇ ਸਟਰੈਂਥ ਐਂਡ ਕੰਡੀਸ਼ਨਿੰਗ ਵਾਲਿਆਂ ਨਾਲ ਮੀਟਿੰਗ ਹੁੰਦੀ ਆ, ਤੁਹਾਡੀ ਨੌਲੇਜ ਕਿੰਨੀ ਅਪ ਹੁੰਦੀ ਆ। ਅਸੀਂ ਪੰਜਾਬ ਜਿੰਨੇ ਮਹਿੰਗੇ ਮਹਿੰਗੇ ਕੋਚ ਨਹੀਂ ਲਿਆ ਪਾਉਂਦੇ, ਕਿਉਂਕਿ ਉਹ ਰਿਲਾਇੰਸ ਆ, ਉਹਨਾਂ ਦੇ ਵਿੱਚ ਸੀ ਐਸ ਆਰ ਫੰਡ ਆ ਜਿਹੜਾ ਸੋਸ਼ਲ ਰਿਸਪੌਂਸਿਬਿਲਟੀ ਦਾ ਬਹੁਤ ਵੱਡਾ ਉਹਨਾਂ ਕੋਲ ਫੰਡ ਆ। ਹੋਰ ਮੇਰੇ ਕੁਝ ਬੱਚੇ ਜੇ ਐਸ ਡਬਲਿਊ ਵੀ ਗਏ ਆ, ਰਸ਼ਦੀਪ ਕੌਰ ਆ ਇੱਕ, ਸੁਖ ਸੁਖ ਸੁੱਖੀ ਆ ਕੁੜੀ ਉਹ ਗਈ ਆ, ਇੱਕ ਆਦਰਸ਼ ਗਿਆ ਮੁੰਡਾ, ਤਿੰਨ ਮੇਰੇ ਰਿਲਾਇੰਸ ਗਏ ਆ ਤੇ ਦੋ ਅੱਗੇ ਮੇਰੇ ਰਿਲਾਇੰਸ ਗਏ, ਇੱਕ ਨੂੰ ਹੋਰ ਉਹ ਅਪਰੋਚ ਕਰ ਰਹੇ। ਮੇਰਾ ਮੰਨਣਾ ਇਹ ਆ ਕਿ ਦੁਨੀਆ ਦੇ ਵਿੱਚ ਕੀ ਚੱਲਦਾ। ਹੁਣ ਮਹਾਰਾਜਾ ਰਣਜੀਤ ਸਿੰਘ ਜੀ ਨੇ ਫਰਾਂਸੀਸੀ ਬੰਦੇ ਬੁਲਾਏ ਸੀ ਨਾ ਕਿ ਸਾਡੀ ਸੈਨਾ 'ਚ ਪਤਾ ਲੱਗੇ ਕਿ ਦੁਨੀਆ ਚੱਲ ਕੀ ਰਿਹਾ, ਤੇ ਸਾਨੂੰ ਵੀ ਜੇ ਨਹੀਂ ਪਤਾ ਲੱਗੂਗਾ ਕਿ ਦੁਨੀਆ ਦੇ ਵਿੱਚ ਕਿਹੜੀ ਐਡਵਾਂਸ ਟ੍ਰੇਨਿੰਗ ਆ, ਕਿੱਦਾਂ ਆ, ਤੇ ਅਸੀਂ ਕਿਤੇ ਨਾ ਕਿਤੇ ਰੁਲ ਜਾਵਾਂਗੇ ਇਸ ਇਸ ਚੀਜ਼ ਨੂੰ ਲੈ ਕੇ। ਹੁਣ ਵਰਲਡ ਯੂਨੀਵਰਸਿਟੀ ਤੇ ਇੱਕ ਵਾਰੀ ਅਸੀਂ ਗਏ ਸੀ, ਉਦੋਂ ਗੁਰਿੰਦਰ ਦੇ ਪੂਰੇ ਚਾਂਸ ਸੀ ਵਰਲਡ ਯੂਨੀਵਰਸਿਟੀ 'ਚ ਜੋ ਟਾਈਮਿੰਗ ਕੱਢ ਰਿਹਾ ਸੀ, ਪਰ ਉੱਥੇ ਮੈਂ ਵੀ ਨਾਲ ਗਿਆ ਸੀ। ਹੁਣ ਜਿਹੜੇ ਰੂਮ ਦੇ ਵਿੱਚ ਉਹਦੇ ਨਾਲ ਦੇ ਮੁੰਡੇ, ਉਹ ਸ਼ਿਪ ਦੇ ਵਿੱਚ ਸਾਨੂੰ ਕਰੂਜ਼ ਦੇ ਵਿੱਚ ਠਹਿਰਾਇਆ ਸੀ, ਉਹ 'ਚ ਪਾਰਟੀਆਂ ਚੱਲ ਰਹੀਆਂ, ਇਹ ਚੱਲ ਰਹੀਆਂ, ਤੇ ਉਹਦੇ ਨਾਲ ਦੇ ਮੁੰਡੇ ਨੂੰ ਉਕਸਾ ਕੇ ਲੈ ਜਾਂਦੇ ਸੀ, ਕਿਉਂਕਿ ਇੱਥੇ ਦਿਨ ਵੀ ਸਾਰਾ ਦਿਨ ਕਾਫੀ ਟਾਈਮ ਰਹਿੰਦਾ ਆ, ਬਾਰਾਂ ਇੱਕ ਵਜੇ ਤੱਕ ਦਿਨ ਹੀ ਰਹਿੰਦਾ ਸੀ, ਉਹ ਪਤਾ ਨਹੀਂ ਲੱਗਦਾ ਘੁੰਮ ਰਹੇ ਆ ਫਿਰ ਰਹੇ ਆ। ਤੇ ਮੈਂ ਉਹਨੂੰ ਫੋਨ ਕਰਨਾ ਆਪਣੇ ਰੂਮ 'ਚ, ਉਹਦੇ ਨਾਲ ਦੇ ਮੁੰਡਿਆਂ ਨੇ ਫੋਨ ਚੱਕ ਕੇ ਸਾਈਡ 'ਤੇ ਰੱਖ ਦੇਣਾ। ਤੇ ਉਸ ਤੋਂ ਬਾਅਦ ਜਦੋਂ ਉਹਦਾ ਮੈਡਲ ਉੱਥੇ ਨਹੀਂ ਆਇਆ, ਫਿਰ ਮੈਂ ਉਹਦੇ ਫਾਦਰ ਨੂੰ, ਮੈਂ ਦਿਨ ਦੇਖਦਾ ਰਿਹਾ ਕਦੋਂ ਚੜ੍ਹਨਾ, ਮੈਂ ਫੋਨ ਕੀਤਾ, ਮੈਂ ਕਿਹਾ ਮੈਂ ਨਹੀਂ ਇਹਨੂੰ ਟ੍ਰੇਨਿੰਗ ਕਰਾਉਣੀ ਅੱਜ ਤੋਂ ਲੈ ਕੇ, ਮੈਂ ਨਹੀਂ ਇੱਦਾਂ ਕਰਨਾ। ਮੈਨੂੰ ਬਹੁਤ ਗੁੱਸਾ ਚੜ੍ਹਿਆ, ਮੈਂ ਰੋਇਆ ਵੀ ਉੱਥੇ, ਹੈ ਨਾ। ਤੇ ਬਾਅਦ 'ਚੋਂ ਇੱਥੇ ਤੱਕ ਆਉਂਦੇ ਤੱਕ ਇਹ ਮੇਰੇ ਪੈਰ ਹੀ ਫੜਦਾ ਰਿਹਾ ਕਿ ਨਹੀਂ ਹੁਣ ਹੁਣ ਨਹੀਂ ਮੇਰੇ ਕੋਈ ਗਲਤੀ ਹੁੰਦੀ। ਇਹ ਚੀਜ਼ਾਂ 'ਚੋਂ ਨਿਕਲੇ ਹੋਏ ਹਰੇਕ, ਇਹ ਨਹੀਂ ਕੋਈ ਹਰ ਬੰਦੇ ਦੇ ਵਿੱਚ ਹਰ ਚੀਜ਼ਾਂ ਦੀ ਚੀਜ਼ ਹੈਗੀ, ਤੁਸੀਂ ਕਿਹੜੀ ਚੀਜ਼ ਨੂੰ ਆਪਣੀ ਨੂੰ ਡਿਵੈਲਪ ਕਰਨਾ ਉਹ ਤੁਹਾਡੇ ਤੇ ਆ। ਤੇ ਉਹਨੇ ਜਲਦੀ ਸੰਭਲ ਗਿਆ ਇਸ ਚੀਜ਼ ਨੂੰ ਲੈ ਕੇ, ਪਰ ਕਈ ਨਹੀਂ ਸੰਭਲੇ ਤੇ ਉਹ ਅੱਜ ਇਹਦੇ ਵੱਲ ਦੇਖ ਰਹੇ ਆ, ਜਿਹੜੇ ਇਹਦੇ ਨਾਲ ਦੇ ਮੁੰਡੇ ਉਹ ਕਹਿੰਦੇ ਇੱਥੇ ਕੀ ਮਿਲਣਾ, ਚਲੋ ਕੈਨੇਡਾ, ਚਲੋ ਅਮਰੀਕਾ। ਉਹ ਅੱਜ ਫੋਨ ਕਰਕੇ ਕਹਿੰਦੇ ਕਿ ਅਸੀਂ ਵੀ ਭੱਜ ਸਕਦੇ ਸੀਗੇ, ਅਸੀਂ ਤਾਂ ਐਵੇਂ ਕੈਨੇਡਾ 'ਚ ਆ ਗਏ, ਅਸੀਂ ਅੱਜ ਇੱਥੇ ਆ ਗਏ, ਹਨਾ। ਪਰ ਉਹ ਟਾਈਮ ਕਦੀ ਵਾਪਸ ਨਹੀਂ ਆਉਂਦਾ। ਪਰ ਹਰੇਕ ਚੀਜ਼ ਲਈ ਮੈਂ ਮੇਰਾ ਮੰਨਣਾ ਕਿ ਸੈਕਰੀਫਾਈਸ ਤਾਂ ਕਰਨੇ ਪੈਂਦੇ ਆ, ਸੈਕਰੀਫਾਈਸ ਕਰੋਗੇ ਤਾਂ ਉਹਦੀ ਖੁਸ਼ੀ ਵੀ ਮਿਲਦੀ ਆ ਤੇ ਉਹਦੇ ਰਿਜ਼ਲਟ ਦਾ ਆਪਣਾ ਮਜ਼ਾ ਵੀ ਆਉਂਦਾ।
ਜਿਹੜਾ ਤੁਸੀਂ ਇਹ ਗੱਲ ਕਰ ਰਹੀ ਸੀ ਵੀ ਸਿਰਫ ਆਪਾਂ ਵੀ ਪੁਲਿਸ 'ਚ ਭਰਤੀ ਹੋ ਕੇ ਜਾਂ ਜੌਬ ਲੈ ਕੇ ਨਹੀਂ, ਤੁਸੀਂ ਫਿਰ ਕੀ ਏਜੰਡਾ, ਕੀ ਤੁਹਾਡਾ ਏਮ ਕੀ ਆ, ਪੰਜਾਬ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ ਖੇਡਾਂ ਜ਼ਰੀਏ?
ਮੇਰਾ ਇਹੀ ਆ, ਕਿਉਂਕਿ ਮੈਨੂੰ ਕਈ ਵਾਰੀ ਕੋਈ ਕਹਿ ਦਿੰਦੇ ਅਸਿਸਟੈਂਟ ਰੱਖ ਲਓ, ਹਨਾ, ਇਹ ਰੱਖ ਲਓ, ਕਿਉਂਕਿ ਚਾਹੀਦਾ ਵੀ ਆ, ਕਿਉਂਕਿ ਜਿੰਨੇ ਹੁਣ ਮੇਰੇ ਕੋਲ ਬੱਚੇ ਕਰਨਾ ਚਾਹ ਰਹੇ ਆ, ਮੈਂ ਬਹੁਤ ਬੱਚਿਆਂ ਨੂੰ ਨਾ ਕਰਦਾ ਆ, ਮੈਨੂੰ ਵੀ ਉਹਦਾ ਦੁੱਖ ਹੁੰਦਾ। ਮੈਨੂੰ ਨਾ ਕਰਨ ਦਾ ਮਤਲਬ ਇੰਨਾ ਕੁ ਮੇਰੇ ਤੇ ਪ੍ਰੈਸ਼ਰ ਆਉਂਦਾ ਕਿ ਇਸ ਚੀਜ਼ ਦਾ ਕਿ ਮੈਨੂੰ ਲੱਗਦਾ ਯਾਰ ਇਹ ਬੱਚਾ ਕਰਨਾ ਚਾਹੁੰਦਾ ਸੀ, ਹੁਣ ਮੈਂ ਕਿੱਦਾਂ। ਪਰ ਮੈਂ ਇਹੀ ਚਾਹੁੰਦਾ ਕਿ ਕੁਛ ਇੱਦਾਂ ਦੇ ਲੋਕ ਜੁੜਨ, ਇੱਦਾਂ ਦੇ ਲੋਕਾਂ ਨੂੰ ਸਰਕਾਰ ਜਾਂ ਸਮਾਜ ਵੀ ਸਾਰਾ ਸਾਥ ਦੇਵੇ, ਜਿਹੜੇ ਜਿਨ੍ਹਾਂ ਕੋਲ ਇਹ ਕਲਾ ਹੈਗੀ ਆ ਕੋਚਿੰਗ ਦੀ। ਕਿਉਂਕਿ ਚਾਹੇ ਕੋਈ ਵੀ ਕਿੱਤਾ, ਤੁਸੀਂ ਜੇ ਅੱਜ ਮੇਰੀ ਇੰਟਰਵਿਊ ਲੈ ਰਹੇ ਆ, ਰੱਬ ਨੇ ਤੁਹਾਨੂੰ ਕੋਈ ਦਿੱਤੀ ਆ। ਬੜੇ ਬੰਦਿਆਂ ਨੂੰ ਤੁਸੀਂ ਭਾਵੇਂ ਜਿੰਨੇ ਮਰਜ਼ੀ ਕੋਰਸ ਮੀਡੀਆ ਦੇ ਕਰਾ ਲਓ, ਉਹ ਨਹੀਂ ਕਾਮਯਾਬ ਹੋ ਸਕਦੇ। ਇੱਦਾਂ ਹੀ ਹਰੇਕ ਬੰਦੇ ਦੇ ਅੰਦਰ ਕੋਈ ਨਾ ਕੋਈ ਉਹਦਾ ਉਹਦਾ ਟੈਲੈਂਟ ਹੈਗਾ। ਉਹ ਟੈਲੈਂਟ ਜਿਹੜੇ ਕੋਚਾਂ ਦੇ ਅੰਦਰ ਹੈਗਾ, ਉਹ ਵੀ ਕੋਚਿਸ ਨੂੰ ਵੀ ਨਾ ਮਰਨ ਦਿਓ। ਕਈ ਵਾਰੀ ਉਹਨਾਂ ਨੂੰ ਵੀ ਅਫਸਰਸ਼ਾਹੀ ਮਾਰ ਦਿੰਦੀ ਆ ਕੋਈ ਇੱਦਾਂ ਦੀਆਂ ਗੱਲਾਂ ਕਰਕੇ। ਤੇ ਮੈਂ ਕੋਚਿਸ ਨੂੰ ਵੀ ਕਹਿੰਦਾ ਆ ਕਿ ਉਹ ਵੀ ਦਲੀਪ ਸਿੰਘ ਦੀ ਸਟਰਗਲ ਨੂੰ ਸੋਚਣ ਤੇ ਛੋਟੀਆਂ ਛੋਟੀਆਂ ਗੱਲਾਂ ਤੋਂ ਘਬਰਾਉਣ ਨਾ, ਤੇ ਕੋਸ਼ਿਸ਼ ਕਰਕੇ ਆਪਣੇ ਆਲੇ ਦੁਆਲੇ ਉਹ ਜਿਹੜੀਆਂ ਮੈਂ ਗੱਲ ਕਰਦਾ ਕਿ ਮੋਮਬੱਤੀਆਂ ਜਗਾਉਂਦੇ ਰਹਿਣ। ਜੇ ਆਹੀ ਗਈ ਪਤਝੜ ਤਾਂ ਕੀ ਹੈ, ਤੂੰ ਆਉਂਦੀ ਰੁੱਤ ਤੇ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੇ ਇਹ ਮਤਲਬ ਦੇਖਣ, ਇਹ ਸੁਪਨੇ ਸੱਚੇ ਦੇਖਣ ਤੇ ਆਪੇ ਰਿਜ਼ਲਟ ਮੈਂ ਮੇਰੇ ਮੈਂ ਤਾਂ ਲਿਆ ਆ ਤੇ ਮੈਨੂੰ ਲੱਗਦਾ ਹਰੇਕ ਬੰਦਾ ਲੈ ਸਕਦਾ ਹੈ।
ਤੁਸੀਂ ਖੁਦ ਜਦੋਂ ਗੇਮ ਕਰਦੇ ਸੀ, ਮਤਲਬ ਇੰਜਰੀ ਆਉਂਦੀ ਹੈ ਇੱਕ, ਮਤਲਬ ਉਦੋਂ ਇੱਕ ਵਾਰੀ ਐਂ ਲੱਗਦਾ ਵੀ ਯਾਰ ਨਹੀਂ ਹੋਣੀ ਚਾਹੀਦੀ ਸੀ, ਵੀ ਆਪਾਂ ਖੁਦ ਓਲੰਪਿਕਸ ਜਾ ਸਕਦੇ ਸੀ। ਪਰ ਜਦੋਂ ਹੁਣ ਕੱਲ੍ਹ ਨੂੰ ਗੁਰਿੰਦਰ ਦਾ ਜਾਂ ਹੋਰ ਤੁਹਾਡੇ ਦਿੱਤੇ ਹੋਏ ਟ੍ਰੇਨਿੰਗ ਵਾਲੇ ਬੱਚੇ ਦਾ ਮੈਡਲ ਆਉਂਦਾ, ਓਲੰਪਿਕ ਤੱਕ ਆਉਂਦਾ, ਮਤਲਬ ਉਹ ਇੱਕ ਦੁੱਗਣਾ ਤਿੱਗਣਾ ਸਕੂਨ ਹੋਊਗਾ।
ਉਹ ਉਹਦਾ ਤਾਂ ਆਪਣੇ ਸਕੂਨ ਆ। ਮੇਰੀ ਜਿਹੜੀ ਕਿ ਮੈਂ ਮੂਵੀ ਵੀ ਬਣਾਈ ਸੀ, ਅਸੀਂ ਐਥਲੀਟਾਂ ਨੇ ਮਿਲ ਕੇ ਬਣਾਇਆ ਸੀ, ਗੁਰਿੰਦਰ ਹੁਣੀ ਵੀ ਇਹ 'ਚ ਰਨਿੰਗ ਕਰਦੇ ਥੋੜ੍ਹੇ ਥੋੜ੍ਹੇ ਹੈਗੇ ਆ। ਉਹਦੇ ਵਿੱਚ ਇੱਕ ਸੀਨ ਇੱਦਾਂ ਦਾ ਹੁੰਦਾ ਕਿ ਜਦੋਂ ਐਥਲੀਟ ਦੇ ਇੰਜਰੀ ਆਉਂਦੀ ਹੈ ਤੇ ਐਥਲੀਟ ਆਪਣੇ ਪਿੰਡ ਜਾਂਦਾ ਤੇ ਪਿੰਡ ਇੱਕ ਮੁੰਡਾ ਉਹਦੇ ਨਾਲ ਬੈਠਾ ਹੁੰਦਾ। ਉਹ ਕਹਿੰਦਾ ਆ ਕਿ ਉਹ ਕਹਿੰਦਾ ਮੈਨੂੰ ਬਹੁਤ ਦੁੱਖ ਹੋਇਆ, ਮੈਨੂੰ ਆਪਣਾ ਨਹੀਂ ਦੁੱਖ, ਮੇਰੇ ਕੋਚ ਸਾਹਿਬ ਨੇ ਬਹੁਤ ਮਿਹਨਤ ਕੀਤੀ ਆ, ਮੈਨੂੰ ਉਸ ਚੀਜ਼ ਦਾ ਦੁੱਖ ਹੋ ਰਿਹਾ ਹਨਾ ਕਿ ਮੈਂ ਨਹੀਂ ਕਰ ਪਾਇਆ ਹਨਾ। ਉਹ ਕਹਿੰਦਾ ਕਿ ਦੁੱਖ ਦੀ ਕਿਹੜੀ ਗੱਲ ਆ, ਕਹਿੰਦਾ ਦੋ ਪੈਗ ਲਾਈਏ ਤੇ ਦੁੱਖ ਹਟ ਜਾਂਦਾ। ਤੇ ਉਹ ਕਹਿੰਦਾ ਕਿ ਜੇ ਪੈਗ ਲਾਉਣ ਨਾਲ ਵੀ ਦੁੱਖ ਨਾ ਹਟਿਆ, ਉਹ ਕਹਿੰਦਾ ਮੇਰੇ ਕੋਲ ਕਾਲਾ ਚਿੱਟਾ ਸਾਰਾ ਇੰਤਜ਼ਾਮ ਆ। ਸਾਡੇ ਸਮਾਜ 'ਚ ਵੀ ਇਹੀ ਚੱਲਦਾ, ਅੱਛਾ ਸਿਰ ਦੁਖਦਾ ਕੋਈ ਨਹੀਂ, ਲਾ ਦੋ ਪੈਗ ਹਟ ਜੂਗਾ ਹਨਾ। ਜਾਂ ਹੋਰ ਵੀ ਕਾਲੇ ਚਿੱਟੇ ਤੇ ਵੀ ਲੱਗ ਗਏ ਬੱਚੇ ਇਸੇ ਚੱਕਰਾਂ ਦੇ ਵਿੱਚ, ਕੋਈ ਆਪਣੇ ਕੋਈ ਦੁੱਖ ਨੂੰ ਹਟਾਉਣ ਲਈ, ਕੋਈ ਦਰਦ ਨੂੰ ਹਟਾਉਣ ਲਈ। ਤੇ ਫਿਰ ਉਹ ਕਹਿੰਦਾ ਮੈਂ ਅੱਛਾ ਤੂੰ ਪੈਗ ਲਾ, ਉਹ ਕਹਿੰਦਾ ਸ਼ਾਇਦ ਮੇਰੇ ਤੋਂ ਸ਼ਰਮਾ ਰਿਹਾ, ਤੂੰ ਕਹਿੰਦਾ ਪੈਗ ਲਾ ਤੇ ਮੈਂ ਭੁਜੀਆ ਲੈ ਕੇ ਆਇਆ। ਉਹ ਫਿਲਮ 'ਚ ਨਾ ਮੈਂ ਭਗਤ ਸਿੰਘ ਦੀ ਰੂਹ ਦੇ ਨਾਲ ਐਥਲੀਟ ਦੀਆਂ ਗੱਲਾਂ ਦਿਖਾਈਆਂ, ਭਗਤ ਸਿੰਘ ਦੀ ਰੂਹ ਚੱਲਦੀ ਆ ਤੇ ਉੱਥੇ ਭਗਤ ਸਿੰਘ ਜੀ ਆ ਕੇ ਬੈਠ ਜਾਂਦੇ ਉਹਦੇ ਨਾਲ ਜਦੋਂ ਪੈਗ ਲਾਉਣ ਲੱਗਦਾ ਹਨਾ। ਰੂਹ ਲਾ ਲਓ, ਭਗਤ ਸਿੰਘ ਦੀ ਲਾ ਲਓ, ਆਪਣੀ ਲਾ ਲਓ, ਕੁਛ ਹਰੇਕ ਦੇ ਅੰਦਰ ਉਹਨੂੰ ਟੋਕਦੀ ਆ, ਵਿਚਾਰ ਹੁੰਦੇ।
ਉਹ ਵਿਚਾਰ ਹੁੰਦੇ ਨੇ।
ਉਹ ਭਗਤ ਸਿੰਘ ਜੀ ਉਹਨੂੰ ਕਹਿੰਦੇ ਅੱਛਾ ਲਾ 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 ਪੈਗ, ਕਹਿੰਦਾ ਜੇ ਅਸੀਂ ਵੀ ਦੁੱਖਾਂ ਨੂੰ ਦੂਰ ਕਰਨ ਲਈ ਪੈਗ ਲਾਉਣ ਲੱਗ ਪੈਂਦੇ ਤੇ ਤੁਹਾਨੂੰ ਆਜ਼ਾਦੀ ਨਾ ਮਿਲਦੀ।
ਹੂੰ
ਕਹਿੰਦੇ ਅਸੀਂ ਇੱਕ ਸੌ ਸੋਲਾਂ ਦਿਨ ਦੀ ਭੁੱਖ ਹੜਤਾਲ ਕੀਤੀ, ਆਪਣੇ ਲਈ ਨਹੀਂ ਕੀਤੀ, ਤੁਹਾਡੇ ਲਈ ਕੀਤੀ, ਇਸ ਚੀਜ਼ਾਂ ਲਈ। ਫਿਰ ਮਤਲਬ ਉਹਨੂੰ ਮੋਟੀਵੇਸ਼ਨ ਆਉਂਦੀ। ਪਰ ਇੱਦਾਂ ਦੀਆਂ ਚੀਜ਼ਾਂ ਆਪਾਂ ਦਿਖਾਉਂਦੇ ਨਹੀਂ ਬੱਚਿਆਂ ਨੂੰ। ਅਸੀਂ ਜਦੋਂ ਗਾਣੇ ਹੀ ਉਹ ਫੀਮਾਂ ਵਾਲੇ ਤੇ ਚਿੱਟੇ ਵਾਲੇ ਗਾਉਣੇ ਆ ਤੇ ਫਿਰ ਬੱਚੇ ਦਾ ਕੋਈ ਕਸੂਰ ਨਹੀਂ, ਕਸੂਰ ਸਾਡੇ ਸਮਾਜ ਦਾ, ਸਾਡਾ ਆਪਣਾ ਆ।
ਸਮਾਜ ਨੂੰ ਤੁਹਾਡੇ ਵਰਗੇ ਐਥਲੀਟਾਂ ਦੀ ਬਹੁਤ ਲੋੜ ਹੈ ਜੀ, ਮਤਲਬ ਤੁਹਾਡੇ ਵਰਗੇ ਕੋਚਾਂ ਦੀ। ਤੇ ਮਤਲਬ ਇਹ ਕਿੱਥੋਂ ਆਉਂਦੀ ਜੀ ਸਪਿਰਿਟ, ਕਿੱਥੋਂ ਆਉਂਦੀ ਵੀ ਇੰਨੀ ਸਪਿਰਿਟ ਨਾਲ ਵੀ ਜੋ ਮਰਜ਼ੀ ਹੋਈ ਜਾਵੇ ਅਸੀਂ ਕਰਨਾ ਤੇ ਕਰਕੇ ਦਿਖਾਇਆ ਵੀ?
ਬਸ ਸਪਿਰਿਟ ਗੁਰਿੰਦਰ 'ਚ ਵੀ ਇਹੀ ਆ ਤੇ ਮੇਰੇ ਮੇਰੇ 'ਚ ਵੀ ਇਦਾਂ ਦੀ ਆ, ਤੇ ਅਸੀਂ ਇਹੀ ਰੱਬ ਨੂੰ ਅਰਦਾਸ ਕਰੀਦੀ ਹੈ ਕਿ ਸਾਡੀ ਸਪਿਰਿਟ ਨਾ ਮਰਨ ਦੇਈਂ। ਜਿੱਦਣ ਸਪਿਰਿਟ ਮਰ ਗਈ, ਉਦਣ ਸਾਡੀ ਪਰਫਾਰਮੈਂਸ ਮਰ ਜਾਣੀ ਆ। ਤੇ ਮਤਲਬ ਸਵੇਰੇ ਸ਼ਾਮ ਆਪਾਂ ਹੀ ਅਰਦਾਸ ਕਰਦੇ ਰਹਿੰਦੇ ਆ। ਕਈ ਵਾਰੀ ਤਾਂ ਕਈ ਲੋਕਾਂ ਕੋ ਮਤਲਬ ਪੋਲੀਟੀਕਲ ਲਾ ਲਓ ਜਾਂ ਕੋਈ, ਮੈਂ ਮੰਗਣ ਲਈ ਵੀ ਅੱਗੇ ਨਹੀਂ ਜਾਂਦਾ ਕਿਤੇ ਮੇਰੇ ਮੇਰੇ ਮੈਨੂੰ ਠੇਸ ਪਹੁੰਚ ਕੇ ਮੇਰੀ ਸਪਿਰਿਟ ਨਾ ਖਤਮ ਹੋ ਜਾਵੇ, ਹਨਾ, ਕਿ ਮੈਂ ਕਰਾਂ। ਪਰ ਉਹਨਾਂ ਦੇ ਵਿੱਚ ਵੀ ਬਹੁਤ ਚੰਗੇ ਲੋਕ ਆ ਜਿਹੜੇ ਆਪ ਫੋਨ ਕੀਤੇ, ਜਿਨ੍ਹਾਂ ਨੇ ਜਿਨ੍ਹਾਂ ਨੇ ਵੀ ਕੀਤੇ, ਉਹਨਾਂ ਨੇ ਸਾਡੀ ਸਪਿਰਿਟ ਨੂੰ ਹੋਰ ਵਧੀਆ ਜਗਾਇਆ। ਭਾਵੇਂ ਉਹ ਸੁਖਬੀਰ ਬਾਦਲ ਜੀ ਦਾ ਫੋਨ ਆਇਆ ਹੋਵੇ, ਭਾਵੇਂ ਭਗਵੰਤ ਮਾਨ ਜੀ ਨੇ ਟਵੀਟ ਕੀਤਾ ਹੋਵੇ, ਚਾਹੇ ਪਰਨੀਤ ਕੌਰ ਜੀ ਉਹਨਾਂ ਨੇ ਟਵੀਟ ਕੀਤਾ, ਜਾਂ ਇੰਡੀਆ ਦੇ ਸਪੋਰਟਸ ਮਿਨਿਸਟਰ ਨੇ ਵੀ ਆਪਣੇ ਅਕਾਊਂਟ ਤੋਂ ਪਾਇਆ, ਤੇ ਜਾਂ ਉੱਥੇ ਬੰਬੇ ਉਤਰਦੇ ਹੀ ਜਿਹੜੇ ਮਿਨੋਰਟੀ ਦੇ ਮਿਨਿਸਟਰ ਆ ਮਹਾਰਾਸ਼ਟਰ ਦੇ, ਉਹਨਾਂ ਨੇ ਉਹਨੂੰ ਸਨਮਾਨਿਤ ਕੀਤਾ ਹੋਵੇ, ਤੇ ਇਹਦੇ ਨਾਲ ਸਪਿਰਿਟ ਹੋਰ ਵਧੀਆ। ਤੇ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਅੰਦਰ ਸਪਿਰਿਟ ਬਣਾਈ ਰੱਖੇ ਤੇ ਸਾਰਿਆਂ ਨੂੰ ਹੀ ਭਗਤ ਸਿੰਘ ਬਾਰੇ, ਕਰਤਾਰ ਸਿੰਘ ਸਰਾਭੇ ਬਾਰੇ, ਊਧਮ ਸਿੰਘ ਬਾਰੇ, ਗੁਰੂਆਂ ਬਾਰੇ, ਸਾਹਿਬਜ਼ਾਦਿਆਂ ਬਾਰੇ ਅਸੀਂ ਦੱਸ ਸਕੀਏ ਤਾਂ ਜੋ ਇਹ ਸਪਿਰਿਟ ਨਾ ਮਰੇ।
ਜੀ, ਤੁਸੀਂ ਗੱਲਬਾਤ ਲਈ ਸਮਾਂ ਦਿੱਤਾ, ਤੁਹਾਡਾ ਧੰਨਵਾਦ ਜੀ।
ਹਾਂਜੀ ਹਾਂਜੀ, ਧੰਨਵਾਦ ਜੀ।
ਤਾਂ ਮੇਰੇ ਨਾਲ ਸਨ ਗੁਰਿੰਦਰ ਵੀਰ ਜੀ ਦੇ ਕੋਚ ਸਾਹਿਬਾਨ ਹੈਪੀ ਜੀ। ਉਹਨਾਂ ਨੇ ਸਾਨੂੰ ਇਹ ਕਿਹਾ ਕਿ ਜੇ ਖੇਡਾਂ 'ਚ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ, ਖਿਡਾਰੀਆਂ ਨੂੰ ਅੱਗੇ ਲੈ ਕੇ ਜਾਣਾ, ਤਾਂ ਸਪਿਰਿਟ ਨਹੀਂ ਮਰਨੀ ਚਾਹੀਦੀ। ਸਾਨੂੰ ਸਾਡੇ ਸ਼ਹੀਦ ਯਾਦ ਕਰਦੇ ਨੇ, ਸਾਡੇ ਰੂਹਾਂ ਦੇ ਵਿੱਚ, ਵਿਚਾਰਾਂ ਦੇ ਵਿੱਚ ਸਾਡੇ ਨਾਲ ਹੁੰਦੇ ਨੇ। ਉਹਨਾਂ ਦੇ ਸਦਕਾ, ਉਹਨਾਂ ਦੇ ਵਿਚਾਰਾਂ ਸਦਕਾ ਅਸੀਂ ਪੰਜਾਬ ਨੂੰ ਬੁਲੰਦੀਆਂ ਤੇ ਵੀ ਲੈ ਕੇ ਜਾ ਸਕਦੇ ਹਾਂ ਔਰ ਖੇਡਾਂ ਜ਼ਰੀਏ ਜਾਂ ਹੋਰ ਵੀ ਆਪਣੇ ਕਿੱਤੇ ਨਾਲ ਜੁੜੇ ਹੋਏ ਲੋਕਾਂ ਨੂੰ ਅੱਗੇ ਲਿਜਾ ਕੇ ਅਸੀਂ ਆਪਣੀ ਕੌਮ ਦਾ ਨਾਮ ਰੁਸ਼ਨਾ ਸਕਦੇ ਹਾਂ। ਤੇ ਗੁਰਵਿੰਦਰ ਗੁਰਿੰਦਰ ਵੀਰ ਤੇ ਸਾਰੇ ਪੰਜਾਬ ਨੂੰ ਅੱਜ ਮਾਣ ਹੋ ਰਿਹਾ, ਉਹ ਉਹਨਾਂ ਦੀ ਮਿਹਨਤ ਸਦਕਾ, ਗੁਰਿੰਦਰ ਵੀਰ ਦੀ ਮਿਹਨਤ ਸਦਕਾ ਤੇ ਉਸ ਸਪਿਰਿਟ ਕਰਕੇ ਆ। ਕੈਮਰਾ ਪਰਸਨ ਦੇ ਨਾਲ ਮੈਂ ਮੋਹਨ ਸਿੰਘ ਔਲਖ, ਰੋਜ਼ਾਨਾ Spokesman ਲਈ ਧੰਨਵਾਦ।